ਅੰਮ੍ਰਿਤਸਰ ਸਾਹਿਬ ਦੀ ਨਿਹੰਗ ਸਿੰਘ ਜਿਹੜੇ ਕਿ ਗੁਰੂ ਕੀ ਲਾਡਲੀਆਂ ਫੌਜਾਂ ਨੇ, ਉਹਨਾਂ ਦੀ ਧਰਮ ਪਤਨੀ ਜਿਹੜੀ ਕਿ ਮੋਬਾਇਲ ਰਿਪੇਅਰ ਕਰਦੀ ਆ। ਮੈਨੂੰ ਲੱਗਦਾ ਵੀ ਸ਼ਾਇਦ ਬਹੁਤ ਘੱਟ ਔਰਤਾਂ ਹੋਣਗੀਆਂ ਜਿਹੜੀਆਂ ਮੋਬਾਇਲ ਰਿਪੇਅਰ ਕਰਦੀਆਂ ਨੇ।
ਮੇਰਾ ਨਾਮ ਜੱਸੀ ਕੌਰ ਹੈ ਤੇ ਮੈਂ ਬਾਰਾਂ ਸਾਲ ਤੋਂ ਫੋਨ ਦਾ ਕੰਮ ਕਰ ਰਹੀ ਹਾਂ। ਫੋਨਾਂ ਦਾ ਕੀਪੈਡ ਤੋਂ ਸਟਾਰਟ ਕੀਤਾ ਸੀ। ਜਦੋਂ ਮੇਰੀ ਮੰਮੀ ਪਾਪਾ ਨੇ ਦੇਖਿਆ ਤੇ ਇਹ ਦੇਖਿਆ ਸੀ ਕਿ ਇਹ ਮਿਹਨਤੀ ਨੇ, ਕੰਮ ਕਰ ਸਕਦੇ ਨੇ, ਤੇ ਮੇਰੇ ਪਾਪਾ ਦੀ ਇੱਕ ਗੱਲ ਸੀਗੀ, ਉਹ ਕਹਿੰਦੇ ਸੀ ਅੱਜ ਕੋਠੀ ਵੇਖ ਕੇ ਵਿਆਹ ਕਰ ਦਾਂਗੇ, ਜੇ ਕੱਲ੍ਹ ਨੂੰ ਵਿਆਹ ਤੋਂ ਬਾਅਦ ਕੋਠੀ ਵੇਖੀ ਤੇ ਫਿਰ ਆਪਾਂ ਕਿੱਥੇ ਲੈ ਕੇ ਆਵਾਂਗੇ, ਧੀ ਵਾਪਸ ਲੈ ਆਵਾਂਗੇ।
ਤੇ ਜਦੋਂ ਤੁਹਾਡੇ ਕੋਲ ਕੋਈ ਫੋਨ ਦੇ ਕੇ ਆਂਦਾ, ਕੀ ਲੱਗਦਾ ਉਹਨੂੰ ਯਕੀਨ ਆਉਂਦਾ ਵੀ ਵਾਕਈ ਬੀਬੀ ਮੋਬਾਇਲ ਠੀਕ ਕਰ ਲਊਗੀ, ਨਹੀਂ ਕਰ ਲਊਗੀ, ਜਾਂ ਵੈਸੇ ਬੈਠੀ ਆ?
ਨਹੀਂ, ਪਹਿਲਾਂ ਪਹਿਲਾਂ ਲੱਗਦਾ ਸੀ ਲੋਕਾਂ ਨੂੰ, ਹੁਣ ਨਹੀਂ, ਹੁਣ ਉਹ ਪੱਕੀ ਹੋ ਗਏ। ਉਹਨਾਂ ਨੂੰ ਬਸ ਉਹਨਾਂ ਨੇ ਫੋਨ ਫੜਾ ਕੇ ਬੈਠ ਜਾਣਾ, ਉਹਨਾਂ ਕਹਿਣਾ ਦੀਦੀ ਆ ਇੱਦਾਂ ਦਾ ਪ੍ਰੋਬਲਮ ਆ, ਆਪਾਂ ਉਹਨਾਂ ਦਾ ਸੋਲੂਸ਼ਨ ਕਰਕੇ ਉਹਨਾਂ ਨੂੰ ਦੱਸ ਦੇਣਾ ਕਿ ਇੰਨਾ ਖਰਚਾ ਨਾ, ਉਹ ਫਿਰ ਬੈਠ ਜਾਂਦੇ ਸ਼ਾਂਤੀ, ਫਿਰ ਉਹਨਾਂ ਦੀ ਜਦੋਂ ਹੱਥ 'ਚ ਫੜਾਈ ਦਾ ਉਹ ਖੁਸ਼ ਹੋ ਜਾਂਦੇ ਨੇ।
ਨੌਕਰੀਆਂ ਤਾਂ ਕਿਸੇ ਨੂੰ ਨਿਹੰਗ ਸਿੰਘ ਨੂੰ ਤਾਂ ਦੇਣੀ ਨਹੀਂ ਕਿਸੇ ਨੇ, ਭੁੱਲ ਕੇ ਵੀ ਨਹੀਂ ਦੇਣੀ ਕਿ ਨਿਹੰਗ ਸਿੰਘ ਹੈ ਜੀ, ਇਹਨੇ ਕੀ ਕਰਨਾ, ਕਰਨਾ ਕੀ ਆਉਂਦਾ ਜੀ।
ਕੀ ਕਹਿੰਦੇ?
ਕਹਿਣਾ ਇੱਕੋ ਹੈ ਜੀ, ਦਸ ਵੀਹ ਪੰਜਾਹ ਰੁਪਏ ਬਾਬਾ ਜੀ ਲੈ ਲਓ, ਤੁਹਾਨੂੰ ਨੌਕਰੀ ਦੇਣ ਦੀ ਲੋੜ ਨਹੀਂ, ਜਦ ਕਿ ਅਸੀਂ ਖੁਦ ਕਾਰੀਗਰ ਹਾਂ।
ਸਵੇਰ ਤੋਂ ਸਾਢੇ ਪੰਜ ਵਜੇ ਤੋਂ ਸ਼ੁਰੂ ਹੋ ਜਾਂਦੀ ਡਿਊਟੀ, ਰਾਤੀ ਗਿਆਰਾਂ ਵਜੇ ਤੱਕ ਸਾਰਾ ਕੰਮ ਇੱਦਾਂ। ਪਹਿਲਾਂ ਮੈਂ ਇੱਥੇ ਸ਼ੋਪ 'ਤੇ ਆਉਂਦੀ ਹਾਂ, ਇਹਨਾਂ ਨਾਲ ਸਾਰਾ ਦੁਕਾਨ ਦੁਕਾਨ, ਫਿਰ ਮੈਂ ਡੇਢ ਕੁ ਵਜੇ ਘਰ ਚਲ ਜਾਂਦੀ ਹਾਂ, ਬੱਚਿਆਂ ਨੂੰ ਖਾਣਾ ਵਗੈਰਾ ਖਵਾ ਕੇ ਫਿਰ ਉਹਨੂੰ ਟਿਊਸ਼ਨ ਛੱਡ ਕੇ ਫਿਰ ਮੈਂ ਛੇ ਵਜੇ ਆਉਂਦੀ, ਫਿਰ ਗਿਆਰਾਂ ਵਜੇ ਜਾ ਕੇ ਫਿਰ ਰਾਤੀ ਖਾਣਾ ਬਣਾ ਕੇ ਖਾ ਕੇ ਸੋ ਜਾਂਦੇ।
ਤੁਹਾਨੂੰ ਬਾਰਾਂ ਸਾਲ ਹੋ ਗਏ, ਕਦੀ ਬੱਚਿਆਂ ਨੇ ਜਿੱਦ ਨਹੀਂ ਕੀਤੀ ਵੀ ਮੰਮਾ ਜੀ ਤੁਸੀਂ ਕੰਮ ਤੇ ਨਾ ਜਾਓ, ਦੁਕਾਨ ਤੇ ਨਾ ਜਾਓ, ਸਾਡੇ ਕੋਲ ਰਹੋ ਆ ਕੇ ਤੁਸੀਂ?
ਨਹੀਂ, ਬੱਚੇ ਵੀ ਟੱਚ ਗੁੱਡ ਕਿ ਬੜੇ ਅੱਛੇ ਮਿਲੇ ਨੇ ਸਾਨੂੰ। ਮੈਨੂੰ ਨਹੀਂ ਲੱਗਦਾ ਕਿ ਐਵੇਂ ਦੇ ਬੱਚੇ ਹੁੰਦੇ ਜਿੱਦਾਂ ਸਾਡੇ ਬੱਚੇ ਆ ਨਾ। ਦੋ ਬੇਟੀਆਂ ਨੇ, ਇਕੱਲੀਆਂ ਰਹਿੰਦੀਆਂ ਨੇ ਘਰ, ਇੱਕ ਸਿਰਫ ਗਿਆਰਾਂ ਬਾਰਾਂ ਸਾਲ ਦੀ, ਇੱਕ ਸੱਤ ਅੱਠ ਸਾਲ ਦੀ। ਉਹਨਾਂ ਨੂੰ ਬੜਾ ਸਬਰ ਹੁੰਦਾ ਹੈ ਕਿ ਅਸੀਂ ਘਰ ਰਹਿ ਰਹੇ, ਨਹੀਂ ਤੇ ਅੱਜ ਕੱਲ੍ਹ ਦੇ ਬੱਚੇ ਘੰਟਾ ਨਹੀਂ ਰਹਿ ਸਕਦੇ। ਜਿਹੜਾ ਮਾੜਾ ਸਮਾਂ ਸੀ ਸਾਡਾ, ਸਾਡੇ ਕੋਲ ਕੁਛ ਗੋਲਡ ਸੀਗਾ, ਉਹ ਵੀ ਵਿਕ ਗਿਆ ਸੀ। ਅਸੀਂ ਕਿਸੇ ਨੂੰ ਮਤਲਬ ਤਿੰਨ ਚਾਰ ਅੰਗੂਠੀਆਂ, ਇੱਕ ਸਤਾਈ ਸੌ ਰੁਪਇਆ ਕਿਰਾਇਆ ਦੇਣਾ ਸੀ ਅਸੀਂ, ਉਹ ਵੀ ਕਿਸੇ ਦੇ ਤਰਲੇ ਮਾਰਦੇ ਫਿਰ ਰਹੇ ਸੀ, ਸਾਡਾ ਹੀ ਸਮਾਨ ਕੀ ਰੱਖ ਕੇ ਸਾਨੂੰ ਪੈਸੇ ਦੇ ਦਿਓ। ਤੇ ਅੱਜ ਉਹ ਮ- ਵਾਪਸ ਨਹੀਂ ਆਇਆ ਕੁਛ ਵੀ, ਜੋ ਵੀ ਗਿਆ ਨਾ, ਬੱਚਿਆਂ ਦਾ ਸਮਾਨ ਲੈ ਲਓ, ਬੱਚਿਆਂ ਦੀਆਂ ਵਾਲੀਆਂ, ਕੋਈ ਚੀਜ਼ ਵਾਪਸ ਨਹੀਂ। ਪਰ ਅੱਜ ਇਹਨਾਂ ਨੇ ਇੱਕ ਦੀਆਂ ਵੀ ਦਸ ਦਸ ਬਣਾਤੀਆਂ।
ਜੀ ਮੈਂ ਤਾਂ ਇੱਕ ਗੱਲ ਕਵਾਂਗਾ ਜੀ, ਦੇਖੋ ਸਾਰਿਆਂ ਨੂੰ ਇੱਕ ਮੌਕਾ ਹੋਣਾ ਚਾਹੀਦਾ ਹਰ ਇੱਕ ਦੂਜੇ ਵਾਸਤੇ। ਇਹ ਨਹੀਂ ਕਿ ਆਪਾਂ ਭੱਜ ਲਿਆ, ਅੱਜ ਇਹਦੇ ਕੋਲ ਨਹੀਂ, ਕੱਲ੍ਹ ਨੂੰ ਉਹਦੇ ਕੋਲ ਨਾ ਹੋਇਆ ਤਾਂ ਫਿਰ ਕੀ ਕਰੋਗੇ?
ਮੇਰੀ ਅਗਰ ਤਾਰੀਫ ਹੁੰਦੀ ਹੈ ਤਾਂ ਉਹ ਮੇਰੇ ਹਸਬੈਂਡ ਦੀ ਕਰਕੇ, ਅਗਰ ਇਹ ਨਾ ਹੁੰਦੇ ਤਾਂ ਮੈਂ ਕੁਛ ਵੀ ਨਹੀਂ ਹੁੰਦੀ, ਅੱਜ ਜ਼ੀਰੋ ਹੀ ਹੋਣਾ ਸੀ ਜਿੱਥੇ ਵੀ ਬੈਠੀ ਹੁੰਦੀ। ਪੜ੍ਹੀ ਲਿਖੀ ਮੈਂ ਹੈ ਕੋਈ ਨਹੀਂ ਸੀ, ਭਾਂਡੇ ਹੀ ਮਾਂਜਣੇ ਸੀ ਘਰ ਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ ਉਸ ਜੋੜੀ ਦੀਆਂ ਜਿਹੜੀ ਕਿ ਅੱਜ ਕਾਫੀ ਚਰਚਾ ਵਿੱਚ ਨੇ। ਜੀ ਮੈਂ ਗੱਲ ਕਰ ਰਿਹਾ ਅੰਮ੍ਰਿਤਸਰ ਸਾਹਿਬ ਦੀ ਨਿਹੰਗ ਸਿੰਘ ਜਿਹੜੇ ਕਿ ਗੁਰੂ ਕੀ ਲਾਡਲੀਆਂ ਫੌਜਾਂ ਨੇ, ਉਹਨਾਂ ਦੀ ਧਰਮ ਪਤਨੀ ਜਿਹੜੀ ਕਿ ਮੋਬਾਇਲ ਰਿਪੇਅਰ ਕਰਦੀ ਆ। ਮੈਨੂੰ ਲੱਗਦਾ ਵੀ ਸ਼ਾਇਦ ਬਹੁਤ ਘੱਟ ਔਰਤਾਂ ਹੋਣਗੀਆਂ ਜਿਹੜੀਆਂ ਮੋਬਾਇਲ ਰਿਪੇਅਰ ਕਰਦੀਆਂ ਨੇ। ਠੀਕ ਹੈ, ਅਸੀਂ ਮੰਨਦੇ ਹਾਂ ਵੀ ਇੱਕੀਵੀਂ ਸਦੀ ਚੱਲ ਰਹੀ ਆ, ਭਾਵੇਂ ਔਰਤਾਂ ਕਿਸੇ ਤੋਂ ਘੱਟ ਨਹੀਂ ਆ, ਰੇਲ ਤੋਂ ਲੈ ਕੇ ਜਹਾਜ਼ ਦਾ ਜਿਹੜੇ ਸਫ਼ਰ ਜਿਹੜੀਆਂ ਕਰਦੀਆਂ ਨੇ, ਚਲਾਉਂਦੀਆਂ ਨੇ, ਪਰ ਮੋਬਾਇਲ ਬਹੁਤ ਘੱਟ ਵੇਖੇ ਜਾਂਦੇ ਨੇ। ਗੱਲਬਾਤ ਵੀ ਕਰਾਂਗੇ ਭੈਣ ਜੀ ਦੇ ਨਾਲ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਤੇ ਮੈਨੂੰ ਇਸ ਤੋਂ ਭੈਣ ਜੀ ਨਾਮ ਕੀ ਤੁਹਾਡਾ ਤੇ ਮੈਨੂੰ ਇਸ ਤੋਂ ਵੀ ਕਿੰਨੇ ਸਮੇਂ ਤੋਂ ਤੁਸੀਂ ਮੋਬਾਇਲ ਰਿਪੇਅਰ ਦਾ ਕੰਮ ਕਰਦੇ ਆ ਰਹੇ ਹੋ?
ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਜਿਵੇਂ ਗੱਲ ਕੀਤੀ ਵੀ ਬਹੁਤ ਘੱਟ ਔਰਤਾਂ ਹੁੰਦੀਆਂ ਜਿਹੜੀਆਂ ਜ਼ਿਆਦਾਤਰ ਮੋਬਾਇਲ ਦਾ ਕੰਮ ਘੱਟ ਘੱਟ ਕਰਦੀਆਂ ਨੇ।
ਮੇਰਾ ਨਾਮ ਜੱਸੀ ਕੌਰ ਹੈ ਤੇ ਮੈਂ ਬਾਰਾਂ ਸਾਲ ਤੋਂ ਫੋਨ ਦਾ ਕੰਮ ਕਰ ਰਹੀ ਹਾਂ। ਫੋਨਾਂ ਦਾ ਕੀਪੈਡ ਤੋਂ ਸਟਾਰਟ ਕੀਤਾ ਸੀ।
ਠੀਕ ਹੈ।
ਹਾਂਜੀ।
ਤੇ ਮੈਨੂੰ ਇਸ ਤੋਂ ਤੁਹਾਡਾ ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਤੇ ਜ਼ਿਹਨ 'ਚ ਕਿਸ ਤਰ੍ਹਾਂ ਆਇਆ ਵੀ ਮੋਬਾਇਲ ਦਾ ਕੰਮ ਹੀ ਕੀਤਾ ਜਾਵੇ?
ਤੇਰਾਂ ਸਾਲ ਵਿਆਹ ਨੂੰ ਹੋ ਗਏ ਆ। ਜੈਂਟਸ ਤੇ ਕੁਛ ਨਹੀਂ ਸੀ ਦਿਮਾਗ 'ਚ ਵੀ ਨਹੀਂ ਸੀ ਕਦੀ, ਮਤਲਬ ਸੋਚਿਆ ਹੀ ਨਹੀਂ ਕਿ ਕਦੀ ਇਹ ਵੀ ਕੰਮ ਕਰਨਾ ਵਾ। ਮੇਰੇ ਹਸਬੈਂਡ ਨੇ ਮੈਨੂੰ ਸਿਖਾਇਆ ਕੰਮ, ਮੇਰੇ ਹਸਬੈਂਡ ਨੂੰ ਆਉਂਦਾ ਸੀ ਵਿਆਹ ਤੋਂ ਪਹਿਲਾਂ ਕੰਮ।
ਵਿਆਹ ਤੋਂ ਪਹਿਲਾਂ?
ਹਾਂਜੀ।
ਤੇ ਮੈਨੂੰ ਇਸ ਤੋਂ ਵੀ ਵਿਆਹ ਤੋਂ ਸਾਲ ਬਾਅਦ ਹੀ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿੱਤਾ, ਕਈ ਰਿਸ਼ਤੇਦਾਰ ਭੈਣ ਭਰਾਵਾਂ ਕੋਈ ਗੱਲਬਾਤ ਕੀਤੀ? ਕਿਉਂਕਿ ਨਵਾਂ ਹੱਥ ਚੂੜਾ ਹੁੰਦਾ, ਅਜੇ ਬੜੇ ਮਨ 'ਚ ਸ਼ੌਂਕ ਹੁੰਦੇ ਨੇ, ਘੁੰਮਣ ਫਿਰਨ ਜਾਈਏ, ਕਦੀ ਕਿਸੇ ਡਲਹੌਜੀ ਮਨਾਲੀ ਜਾਂਦੇ ਨੇ, ਇਸ ਤਰ੍ਹਾਂ ਦੇ ਬਹੁਤ ਮਨ 'ਚ ਸ਼ੌਂਕ ਹੁੰਦੇ ਨੇ। ਤੁਸੀਂ ਨਹੀਂ ਕਿ ਸੋਚਿਆ ਵੀ ਅਜੇ ਤਾਂ ਮੇਰਾ ਹੱਥ ਦੀ ਮਹਿੰਦੀ ਵੀ ਜਿਹੜੀ ਚੰਗੀ ਤਰ੍ਹਾਂ ਨਹੀਂ ਲੱਥੀ ਤੇ ਤੁਸੀਂ ਮੈਨੂੰ ਕੰਮ ਹੀ ਲਾ ਤਾ?
ਨਹੀਂ, ਇੱਦਾਂ ਦਾ ਤਾਂ ਕੁਛ ਨਹੀਂ ਸੀ। ਜਦੋਂ ਮੇਰੀ ਮੰਮੀ ਪਾਪਾ ਨੇ ਦੇਖਿਆ ਤੇ ਇਹ ਦੇਖਿਆ ਸੀ ਕਿ ਇਹ ਮਿਹਨਤੀ ਨੇ, ਕੰਮ ਕਰ ਸਕਦੇ ਨੇ। ਤੇ ਮੇਰੇ ਪਾਪਾ ਦੀ ਇੱਕ ਗੱਲ ਸੀਗੀ, ਉਹ ਕਹਿੰਦੇ ਸੀ ਅੱਜ ਕੋਠੀ ਵੇਖ ਕੇ ਵਿਆਹ ਕਰ ਦਾਂਗੇ, ਜੇ ਕੱਲ੍ਹ ਨੂੰ ਵਿਆਹ ਤੋਂ ਬਾਅਦ ਕੋਠੀ ਵੇਖ ਗਈ ਤੇ ਫਿਰ ਆਪਾਂ ਕਿੱਥੇ ਲੈ ਕੇ ਆਵਾਂਗੇ, ਧੀ ਵਾਪਸ ਲੈ ਆਵਾਂਗੇ। ਉਹਨਾਂ ਨੇ ਮੇਰਾ ਘਰ ਵੀ ਚਾਰ ਪੰਜ ਸਾ ਚਾਰ ਪੰਜ ਮਹੀਨੇ ਬਾਅਦ ਦੇਖਿਆ ਜਿੱਥੇ ਮੈਂ ਵਿਆਹੀ ਗਈ। ਉਹਨਾਂ ਨੇ ਇਹ ਵੀ ਨਹੀਂ ਦੇਖਿਆ ਕਿ ਉੱਥੇ ਜਾ ਕੇ ਕਰਨ ਕੀ ਦਈ ਆ, ਕਿਸ ਤਰ੍ਹਾਂ ਰਹਿ ਰਹੀ, ਉਹਨਾਂ ਨੇ ਨਹੀਂ ਦੇਖਿਆ।
ਤੇ ਮੈਨੂੰ ਇਸ ਤੋਂ ਭੈਣ ਜੀ ਹੁਣ ਤੱਕ ਕਿਹੜੇ ਕਿਹੜੇ ਮੋਬਾਇਲ ਠੀਕ ਕਰ ਲੈਂਦੇ ਹੋ? ਜ਼ਿਆਦਾਤਰ ਤੁਹਾਡੇ ਕੋਲ ਜਿਹੜੇ ਮੋਬਾਇਲ ਆਉਂਦੇ ਨੇ ਕੀ ਕੀ ਫਾਲਟ ਪੈਂਦੇ ਨੇ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੇ ਛੋਟੇ ਤੋਂ ਲੈ ਕੇ ਵੱਡਾ ਤੱਕ ਕਿਹੜੇ ਕਿਹੜੇ ਮੋਬਾਇਲ ਤੁਸੀਂ ਠੀਕ ਕਰ ਲੈਂਦੇ ਹੋ?
ਛੋਟੇ ਤੋਂ ਲੈ ਕੇ ਸਾਰੇ ਫੋਨ, ਆਈਫੋਨ ਪੰਦਰਾਂ ਤੱਕ ਜਿੰਨੇ ਮਤਲਬ ਲਾਂਚ ਹੋਏ, ਜਿੰਨੇ ਸਾਡੇ ਕੋਲ ਆਉਂਦੇ, ਅਸੀਂ ਹਰ ਤਰ੍ਹਾਂ ਦੇ ਰਿਪੇਅਰ ਕਰ ਲੈਂਦੇ ਹਾਂ। ਬਾਕੀ ਫਾਲਟ ਬੜੇ ਤਰੀਕੇ ਦੇ ਹੁੰਦੇ ਆ, ਜੈਕ ਪ੍ਰੋਬਲਮ, ਲਾਈਟ ਆਈ ਸੀ ਦੀ ਪ੍ਰੋਬਲਮ, ਸੀ ਪੀ ਯੂ ਦੀ ਪ੍ਰੋਬਲਮ, ਰੈਮ ਦੀ ਪ੍ਰੋਬਲਮ, ਸਪਲਾਈਆਂ ਦੇਣੀਆਂ, ਇੱਦਾਂ ਦੀ ਬਹੁਤ ਸਾਰੀ ਦਿੱਕਤਾਂ ਫੋਨ ਦੇ ਵਿੱਚ।
ਤੇ ਮੈਨੂੰ ਇਸ ਤੋਂ ਭੈਣ ਜੀ, ਜਦੋਂ ਤੁਸੀਂ ਇੱਥੇ ਲੋਕਾਂ ਦੇ ਮੋਬਾਇਲ ਰਿਪੇਅਰ ਕਰਦੇ ਹੋ ਤੇ ਜਦੋਂ ਤੁਹਾਡੇ ਕੋਲ ਕੋਈ ਫੋਨ ਦੇ ਕੇ ਆਉਂਦਾ, ਕੀ ਲੱਗਦਾ ਉਹਨੂੰ ਯਕੀਨ ਆਉਂਦਾ ਵੀ ਵਾਕਈ ਬੀਬੀ ਮੋਬਾਇਲ ਠੀਕ ਕਰ ਲਊਗੀ, ਨਹੀਂ ਕਰ ਲਊਗੀ, ਜਾਂ ਵੈਸੇ ਬੈਠੀ ਹੈ?
ਨਹੀਂ, ਪਹਿਲਾਂ ਪਹਿਲਾਂ ਲੱਗਦਾ ਸੀ ਲੋਕਾਂ ਨੂੰ, ਹੁਣ ਨਹੀਂ, ਹੁਣ ਉਹ ਪੱਕੇ ਹੋ ਗਏ। ਉਹਨਾਂ ਨੂੰ ਬਸ ਉਹਨਾਂ ਨੇ ਫੋਨ ਫੜਾ ਕੇ ਬੈਠ ਜਾਣਾ, ਉਹਨਾਂ ਕਹਿਣਾ ਦੀਦੀ ਆ ਇੱਦਾਂ ਇੱਦਾਂ ਪ੍ਰੋਬਲਮ ਆ, ਆਪਾਂ ਉਹਨਾਂ ਦਾ ਸੋਲੂਸ਼ਨ ਕਰਕੇ ਉਹਨਾਂ ਨੂੰ ਦੱਸ ਦੇਣਾ ਕਿ ਇੰਨਾ ਖਰਚਾ ਆਉਣਾ, ਉਹ ਫਿਰ ਬੈਠ ਜਾਂਦੇ ਸ਼ਾਂਤੀ, ਫਿਰ ਉਹਨਾਂ ਦੀ ਜਦੋਂ ਹੱਥ 'ਚ ਫੜਾਈ ਦਾ ਉਹ ਖੁਸ਼ ਹੋ ਜਾਂਦੇ ਨੇ।
ਤੇ ਮੈਨੂੰ ਇਸ ਤੋਂ ਅਸੀਂ ਦੇਖਿਆ ਤੁਸੀਂ ਇੱਕ ਮਸ਼ੀਨ ਦੀ ਸਾਹਮਣੇ ਰੱਖੀ ਹੈ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਇਹ ਮਸ਼ੀਨ ਬਾਰੇ, ਇਹ ਕੀ ਮਸ਼ੀਨ ਹੈ ਤੇ ਕਾਹਦਾ ਕੰਮ ਕਰਦੀ ਹੈ?
ਇਹ ਮਾਈਕਰੋਸਕੋਪ ਹੈਗੀ ਆ। ਇਹਦੇ ਤੋਂ ਜਿੱਦਾਂ ਆਪਾਂ ਰੈਮ ਲਾਣੀ ਆ, ਸੀ ਪੀ ਯੂ ਲਾਉਣਾ ਵਾ, ਤੇ ਇਹਦੇ ਤੋਂ ਵੇਖ ਕੇ ਲਾਉਣਾ। ਛੋਟੇ ਬਹੁਤ ਇਹਦੇ ਵਿੱਚ ਡੋਟ ਹੁੰਦੇ, ਉਹ ਦਿਖਦੇ ਨਹੀਂ।
ਉਹ ਨਹੀਂ ਦਿਖਦੇ, ਉਹ ਇਹਦੇ ਤੋਂ ਹੀ ਦਿਖਣੇ ਆ। ਜਿੱਦਾਂ ਅਸੀਂ ਇੱਥੋਂ ਦੇਖਾਂਗੇ, ਇੱਥੋਂ ਬਹੁਤ ਵੱਡੇ ਦਿਖਦੇ ਆ। ਇੱਥੋਂ ਆਪਾਂ ਰਿਪੇਅਰ ਕਰਾਂਗੇ, ਇਹ ਰੈਮ ਲਾਈ ਹੋਈ ਆ, ਹੁਣ ਇਹਦੀ ਰਿਪੇਅਰ ਕਰਨੀ ਆ। ਹਾਂਜੀ।
ਤੇ ਮੈਨੂੰ ਦੱਸੋ ਵੀ ਅੱਖਾਂ ਦਾ ਕਹਿ ਲਈਏ ਕਿੰਨਾ ਕੁ ਅਸਰ ਪੈਂਦਾ, ਕਿੰਨਾ ਕੁ ਜ਼ੋਰ ਪੈਂਦਾ ਵਾ ਅ, ਅੱਖਾਂ ਨੂੰ ਲੈ ਕੇ, ਦਿਮਾਗ ਨੂੰ ਜਿਹੜਾ ਸਾਈ ਦੇ ਤੁਸੀਂ ਕੰਮ ਕਰਦੇ ਹੋ?
ਅੱਖਾਂ 'ਤੇ ਬਹੁਤ ਜ਼ੋਰ ਪੈਂਦਾ, ਜਿੱਦਾਂ ਅੱਖਾਂ ਭਾਰੀਆਂ ਬਣਨ ਡੈ ਪੈਂਦੀਆਂ ਜਦੋਂ ਆਪਾਂ ਲਾਈਟ 'ਤੇ ਜ਼ਿਆਦਾ ਦੇਰ ਕੰਮ ਕਰਦੇ ਇਹਨਾਂ 'ਤੇ, ਦੂਰਬੀਨ 'ਤੇ ਅੱਖਾਂ ਲਾਉਂਦੇ, ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ, ਕਈ ਵਾਰ ਅੱਖਾਂ ਦਰਦ ਹੁੰਦੀਆਂ ਨੇ।
ਠੀਕ ਹੈ।
ਹਾਂਜੀ।
ਤੇ ਮੈਨੂੰ ਦੱਸੋ ਵੀ ਅ, ਘਰ ਦਾ ਕੰਮ ਵੀ ਕਰਨਾ ਹੁੰਦਾ ਵਾ, ਬੱਚੇ ਵੀ ਪਾਲਣੇ ਹੁੰਦੇ ਆ, ਸਕੂਲ ਵੀ ਭੇਜਣਾ ਹੁੰਦਾ ਬੱਚਿਆਂ ਨੂੰ, ਸਾਰਾ ਪ੍ਰਕਿਰਿਆ ਕਿਸ ਤਰ੍ਹਾਂ ਕਰਦੇ ਹੋ? ਸਵੇਰ ਦਾ ਦਿਨ ਕਿਰਿਆ ਹੁੰਦੀ ਆ, ਸਵੇਰੇ ਕਿੰਨੇ ਵਜੇ ਉੱਠਦੇ ਹੋ, ਕਿੰਨੇ ਵਜੇ ਸਾਰਾ ਦੁਕਾਨ ਦਾ ਕੰਮ ਕਰੋ, ਘਰ ਦਾ ਕੰਮ ਕਰਕੇ ਦੁਕਾਨ ਦਾ ਕੰਮ ਕਰਦੇ ਹੋ?
ਸਵੇਰ ਤੋਂ ਸਾਢੇ ਪੰਜ ਵਜੇ ਤੋਂ ਸ਼ੁਰੂ ਹੋ ਜਾਂਦੀ ਡਿਊਟੀ, ਰਾਤੀ ਗਿਆਰਾਂ ਵਜੇ ਤੱਕ ਸਾਰਾ ਕੰਮ। ਇੱਦਾਂ ਪਹਿਲਾਂ ਮੈਂ ਇੱਥੇ ਸ਼ੋਪ 'ਤੇ ਆਉਂਦੀ ਹਾਂ, ਇਹਨਾਂ ਨਾਲ ਸਾਰਾ ਦੁਕਾਨ ਦੁਕੂਨ, ਫਿਰ ਮੈਂ ਡੇਢ ਕੁ ਵਜੇ ਘਰ ਚਲ ਜਾਂਦੀ ਹਾਂ। ਬੱਚਿਆਂ ਨੂੰ ਖਾਣਾ ਵਗੈਰਾ ਖਵਾ ਕੇ, ਫਿਰ ਉਹਨੂੰ ਟਿਊਸ਼ਨ ਛੱਡ ਕੇ, ਫਿਰ ਮੈਂ ਛੇ ਵਜੇ ਆਉਂਦੀ, ਫਿਰ ਗਿਆਰਾਂ ਵਜੇ ਜਾ ਕੇ, ਫਿਰ ਰਾਤੀ ਖਾਣਾ ਬਣਾ ਕੇ ਖਾ ਕੇ ਸੋ ਜਾਂਦੇ।
ਤੇ ਮੈਨੂੰ ਦੱਸੋ, ਜਦੋਂ ਨਵਾਂ ਨਵਾਂ ਕੰਮ 'ਚ ਪਏ ਸੀ ਜਾਂ ਹੁਣ ਪਏ ਹੋ, ਤੁਹਾਨੂੰ ਬਾਰਾਂ ਸਾਲ ਹੋ ਗਏ, ਕਦੀ ਬੱਚਿਆਂ ਨੇ ਜਿੱਦ ਨਹੀਂ ਕੀਤੀ ਵੀ ਮੰਮਾ ਜੀ ਤੁਸੀਂ ਕੰਮ 'ਤੇ ਨਾ ਜਾਓ, ਦੁਕਾਨ 'ਤੇ ਨਾ ਜਾਓ, ਸਾਡੇ ਕੋਲ ਰਹੋ ਆ ਕੇ ਤੁਸੀਂ?
ਨਹੀਂ, ਬੱਚੇ ਵੀ ਟੱਚ ਗੁੱਡ ਕਿ ਬੜੇ ਅੱਛੇ ਮਿਲੇ ਨੇ ਸਾਨੂੰ। ਮੈਨੂੰ ਨਹੀਂ ਲੱਗਦਾ ਕਿ ਐਵੇਂ ਦੇ ਬੱਚੇ ਹੁੰਦੇ ਜਿੱਦਾਂ ਸਾਡੇ ਬੱਚੇ ਆ ਨਾ। ਦੋ ਬੇਟੀਆਂ ਨੇ, ਇਕੱਲੀਆਂ ਰਹਿੰਦੀਆਂ ਨੇ ਘਰ, ਇੱਕ ਸਿਰਫ ਗਿਆਰਾਂ ਬਾਰਾਂ ਸਾਲ ਦੀ, ਇੱਕ ਸੱਤ ਅੱਠ ਸਾਲ ਦੀ। ਉਹਨਾਂ ਨੂੰ ਬੜਾ ਸਬਰ ਹੁੰਦਾ ਹੈ ਕਿ ਅਸੀਂ ਘਰ ਰਹਿ ਰਹੇ। ਨਹੀਂ ਤੇ ਅੱਜ ਕੱਲ੍ਹ ਦੇ ਬੱਚੇ ਘੰਟਾ ਨਹੀਂ ਰਹਿ ਸਕਦੇ। ਉਹ ਘਰ 'ਚ ਉਥਲ ਪੁਥਲ ਹੀ। ਉਹਨਾਂ ਨੂੰ ਇੱਕ ਮੈਂ ਖਾਣਾ ਬਣਾ ਕੇ ਦੇ ਕੇ ਆਉਂਦੀ ਹਾਂ, ਉਹ ਖਾਣਾ ਨਹੀਂ ਉਹਨਾਂ ਨੇ ਅੱਜ ਤੱਕ ਕਦੀ ਚਾਹ ਚੂ ਕੁਛ ਨਹੀਂ ਕਦੀ ਬਣਾਈ। ਮੈਂ ਹੀ ਬਣਾ ਕੇ ਫਰੂਟ ਵਗੈਰਾ ਕੱਟ ਕੇ ਰੱਖ ਆਉਂਦੀ, ਉਹ ਖਾ ਲੈਂਦੀਆਂ ਨੇ, ਬਸ ਇੰਨਾ ਹੀ ਕੰਮ।
ਤੇ ਮੈਨੂੰ ਦੱਸੋ ਵੀ ਅ, ਬਾਬਾ ਜੀ ਤੁਹਾਡੇ ਪਤੀ ਵੀ ਨੇ, ਤੁਹਾਡੇ ਉਸਤਾਦ ਵੀ ਨੇ, ਤੁਹਾਨੂੰ ਕੰਮਕਾਰ ਸਿਖਾਇਆ ਉਹਨਾਂ ਨੇ। ਜਦੋਂ ਨਵਾਂ ਨਵਾਂ ਕੰਮ ਸਿੱਖਿਆ ਸੀ, ਕਹਿੰਦੇ ਵੀ ਡਾਂਟ ਜਿਹੜੀ ਉਸਤਾਦ ਦੀ ਹੁੰਦੀ ਆ, ਬੰਦੇ ਨੂੰ ਚੰਡ ਕੇ ਰੱਖ ਦਿੰਦੀ ਆ। ਕਹਿੰਦੇ ਡਾਂਟ ਖਾਣ ਤੋਂ ਬਾਅਦ ਬੰਦਾ ਕਦੀ ਮਾਰ ਨਹੀਂ ਖਾਂਦਾ। ਜਦੋਂ ਨਵਾਂ ਨਵਾਂ ਕੰਮ ਸਿੱਖਿਆ ਸੀ, ਕਿੰਨੀਆਂ ਕੁ ਉਹਨਾਂ ਨੇ ਤੁਹਾਨੂੰ ਝਿੜਕਾਂ ਦਿੱਤੀਆਂ ਇਸ ਕੰਮ 'ਚ?
ਝਿੜਕਾਂ ਰੋਜ਼ ਹੀ ਪੈਂਦੀਆਂ, ਹਲੇ ਵੀ ਪੈਂਦੀਆਂ, ਕਿਉਂਕਿ ਨਵੇਂ ਨਵੇਂ ਫੋਨ ਆਉਂਦੇ ਆ, ਨਵੀਂ ਨਵੀਂ ਟੈਕਨੀਕ ਆਉਂਦੀ ਆ, ਨਵੇਂ ਨਵੇਂ ਕੰਮ ਆਉਂਦੇ ਆ ਫੋਨਾਂ ਦੇ ਵਿੱਚ। ਪਹਿਲਾਂ ਆਈ ਸੀ ਕਿਤੇ ਹੋਰ ਲੱਗਿਆ ਹੁੰਦਾ ਸੀ, ਹੁਣ ਕਿਤੇ ਹੋਰ। ਇੱਕ ਇਹਨੂੰ ਬੋਰਡ ਨੂੰ ਸਮਝਣਾ ਹੀ ਬੜੀ ਵੱਡੀ ਗੱਲ ਆ। ਅਸੀਂ ਝਿੜਕਾਂ ਰੋਜ਼ ਖਾਂਦੇ ਹਾਂ। ਉਸਤਾਦ ਨੇ ਮਾਰਨੀਆਂ ਹੀ ਮਾਰਨੀਆਂ, ਉਹ ਚੇਲਾ ਹੀ ਉਹ ਜਿਹੜਾ ਉਸਤਾਦ ਦੀ ਝਿ- ਝਿੜਕਾਂ ਨਾ ਝੱਲ ਸਕਿਆ, ਉਹ ਚੇਲਾ ਕਾਹਦਾ।
ਬਿਲਕੁਲ। ਤੇ ਮੈਨੂੰ ਦੱਸੋ ਵੀ ਅ, ਆਪਣੀ ਪੜ੍ਹਾਈ ਬਾਰੇ ਨੂੰ ਦੱਸਣ ਦੱਸ ਦਿਓ, ਸ਼ਾਇਦ ਲੋਕੀ ਸੋਚਦੇ ਹੋਣਗੇ ਵੀ ਭੈਣ ਨੇ ਪੜ੍ਹਾਈ ਬਹੁਤ ਕੀਤੀ ਆ, ਬੜੇ ਵੱਡੇ ਕੋਰਸ ਡਿਗਰੀ ਕੀਤੀ ਹੋਊਗੀ, ਜਿਹੜਾ ਸ਼ਾਇਦ ਮੋਬਾਈਲ ਦਾ ਕੰਮ ਸਿੱਖਿਆ। ਪੜ੍ਹਾਈ ਕਿੱਥੋਂ ਤੱਕ ਕੀਤੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਨਹੀਂ, ਕੰਮ ਕਰਨ ਵਾਸਤੇ ਪੜ੍ਹਾਈ ਜ਼ਰੂਰੀ ਨਹੀਂ ਆ। ਤੁਸੀਂ ਆਪਣਾ ਦਿਮਾਗ ਲਾਓਗੇ ਤਾਂ ਕੰਮ ਆਟੋਮੈਟਿਕਲੀ ਆ ਜਾਏਗਾ। ਮੈਂ ਨਹੀਂ ਪੜ੍ਹੀ, ਨਾ ਮੇਰੇ ਹਸਬੈਂਡ ਪੜ੍ਹੇ, ਅਸੀਂ ਪੜ੍ਹੇ ਨਹੀਂ ਆ, ਪਰ ਸਾਨੂੰ ਸਾਰਾ ਕੰਮ ਆਉਂਦਾ ਸੀ। ਕੰਪਿਊਟਰ ਤੋਂ ਵੀ ਸਾਰਾ ਕੰਮ ਕਰਦੇ, ਲੈਪਟਾਪ ਤੋਂ ਵੀ ਕਰਦੇ, ਸਾਰਾ ਕਰਦੇ।
ਬਿਲਕੁਲ ਤੁਸੀਂ ਪੜ੍ਹੇ ਨਹੀਂ ਜੇ?
ਨਹੀਂ ਜੀ, ਨਹੀਂ, ਮੈਂ ਨਹੀਂ ਪੜ੍ਹੀ।
ਪਰ ਅਸੀਂ ਸਾਨੂੰ ਲੱਗਦਾ ਵੀ ਸ਼ਾਇਦ ਤੁਸੀਂ ਅ, ਚੰਗੇ ਚੰਗੇ ਪੜ੍ਹੇ ਲਿਖਿਆਂ ਨੂੰ ਤੁਸੀਂ ਮਾਤ ਦੇ ਦਿੰਦੇ ਹੋ, ਵੀ ਜਿਵੇਂ ਅਸੀਂ ਦੇਖਿਆ ਲੋਕ ਇੰਨੀ ਇੰਨੀ ਮਹਿੰਗੀਆਂ ਲੱਖਾਂ ਦੀਆਂ ਡਿਗਰੀਆਂ ਕਰਦੇ ਨੇ, ਲੱਖਾਂ ਦੇ ਕੋਰਸ ਕਰਦੇ ਨੇ, ਤੁਸੀਂ ਉਹਨਾਂ ਨੂੰ ਵੀ ਮਾਤ ਦੇ ਦਿੰਦੇ ਫਿਰ ਤਾਂ।
ਆ ਜਿੱਦਾਂ ਅਸੀਂ ਹੁਣ ਵੇਖਦੇ ਹਾਂ, ਇੱਕ ਬੱਚਾ ਸੀ ਸਾਡੇ ਕੋਲ, ਉਹਨੇ ਇੰਨੀਆਂ ਡਿਗਰੀਆਂ ਲਿੱਤੀਆਂ, ਉਹ ਖੁਦ ਦਾ ਸੋਫਟਵੇਅਰ ਵੀ ਤਿਆਰ, ਉਹ ਸਾਡੇ ਕੋਲ ਕੰਮ ਸਿੱਖਣ ਆਇਆ। ਉਹਨੂੰ ਨੌਕਰੀ ਨਹੀਂ ਮਿਲਦੀ, ਉਹਨੇ ਇੰਨਾ ਪੜ੍ਹ ਲਿਖ ਕੇ ਵੀ ਤਾਂ ਹੀ ਕੰਮ ਸਿੱਖਣ ਆਇਆ ਨਾ। ਉਹਨੇ ਸਾਡੇ ਕੋਲ ਕੰਮ ਸਿੱਖਿਆ। ਅਸੀਂ ਸੱਤਰ ਤੋਂ ਅੱਸੀ ਮੁੰਡਿਆਂ ਨੂੰ ਇੱਥੇ ਆ ਕੇ ਕੰਮ ਵੀ ਸਿਖਾ ਲਿਆ।
ਠੀਕ।
ਇੰਨੇ ਪੜ੍ਹੇ ਲਿਖੇ ਹੁਣ ਵੀ ਸੱਤ ਅੱਠ ਮੁੰਡੇ ਆਂਦੇ, ਪੜ੍ਹੇ ਲਿਖੇ ਨੇ ਬਹੁਤ ਜ਼ਿਆਦਾ, ਫਿਰ ਵੀ ਕੰਮ ਸਿੱਖਣੇ ਕਿਉਂਕਿ ਉਹਨਾਂ ਨੂੰ ਜੋਬਸ ਨਹੀਂ ਮਿਲ ਰਹੀ।
ਬਿਲਕੁਲ।
ਤੇ ਮੈਨੂੰ ਇਸ ਵੀ ਜਦੋਂ ਨਹੀਂ ਸੀ ਮੋਬਾਇਲ ਰਿਪੇਅਰ ਦਾ ਕੰਮ ਕਰਦੇ, ਉਦੋਂ ਪਹਿਲੋਂ ਕੀ ਕੰਮ ਕਰਦੇ ਸੀ ਬਾਬਾ ਜੀ? ਹਾਲਾਤ ਕੀ ਸੀ ਕਰਦੇ, ਥੋੜ੍ਹੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿੰਨੇ ਕੁ ਮਾੜੇ ਸਮੇਂ 'ਚੋਂ, ਮਾੜੇ ਦੌਰ 'ਚੋਂ ਲੰਘਣਾ ਪਿਆ ਤੁਹਾਨੂੰ ਉਸ ਸਮੇਂ?
ਉਹ ਮਾੜਾ ਸਮਾਂ ਹੀ ਯਾਦ ਹੀ ਕਰਕੇ ਤਾਈਓ ਮਿਹਨਤ ਕਰੀ ਜਾਂਦੇ। ਉਹ ਬੜਾ ਹੀ ਮਾੜਾ ਸਮਾਂ ਸੀ ਕਿ ਜਦੋਂ ਅਸੀਂ ਰਾਤੀ ਰਾਤੀ ਬਾਰਾਂ ਬਾਰਾਂ ਵਜੇ ਤੱਕ ਕੰਮ ਕਰਦੇ ਸੀ ਅਤੇ ਬਰਗਰ ਖਾ ਕੇ ਸੋ ਜਾਂਦੇ ਸੀ। ਛੋਟਾ ਜਿਹਾ ਬੱਚਾ ਤਿੰਨ ਚਾਰ ਮਹੀਨੇ ਦਾ, ਉਹ ਸਟਰਗਲ ਬਹੁਤ ਜ਼ਿਆਦਾ ਹੀ ਬੜਾ ਹੀ ਮਤਲਬ ਸਮਾਂ ਇੱਦਾਂ ਦਾ ਸੀ ਜਿਹੜਾ ਅਸੀਂ।
ਤੇ ਭੈਣ ਜੀ, ਕਹਿੰਦੇ ਗਰੀਬੀ ਵਿੱਚ ਹਮੇਸ਼ਾ ਪਤਨੀ ਜਿਹੜੀ ਕਿ ਪਰਖੀ ਜਾਂਦੀ ਆ। ਅਸੀਂ ਦੇਖਿਆ ਵੀ ਜਦੋਂ ਕਿਤੇ ਘਰ 'ਚ ਗਰੀਬੀ ਆਉਂਦੀ ਆ ਤੇ ਚੰਗੀਆਂ ਚੰਗੀਆਂ ਜਿਹੜੀਆਂ ਆਪਣੇ ਨੂੰ ਪਤਨੀਆਂ ਜਿਹੜੀਆਂ ਹੁੰਦੀਆਂ ਨੇ, ਉਹ ਸਾਥ ਛੱਡ ਜਾਂਦੀਆਂ ਨੇ। ਉਹ ਕਹਿੰਦੀ ਮੈਂ ਤੇ ਇਹਨਾਂ ਗਰੀਬੀ ਨਹੀਂ ਕੱਟ ਸਕਦੀ, ਮੈਂ ਆਪਣੇ ਘਰ ਚੱਲਦੀ ਹਾਂ। ਪਰ ਤੁਸੀਂ ਮਾੜੇ ਸਮੇਂ 'ਚ ਵੀ ਸਰਦਾਰ ਜੀ ਦਾ ਸਾਥ ਦਿੱਤਾ ਤੇ ਅੱਜ ਚੰਗਾ ਸਮਾਂ ਆ ਗਿਆ। ਜਦੋਂ ਮਾੜਾ ਸਮਾਂ ਸੀ, ਕੋਈ ਰਿਸ਼ਤੇਦਾਰ ਗੱਲਾਂ ਕਰਦੇ ਸੀ ਉਸ ਸਮੇਂ ਵਿੱਚ?
ਰਿਸ਼ਤੇਦਾਰ ਤੇ ਗੱਲਾਂ ਕਰੀ ਜਾਂਦੇ ਆ, ਰਿਸ਼ਤੇਦਾਰਾਂ ਦੀ ਜੇ ਟੈਨਸ਼ਨ ਲਵਾਂਗੇ ਤਾਂ ਆਪਾਂ ਅੱਗੇ ਨਹੀਂ ਵੱਧ ਸਕਦੇ। ਰਹੀ ਗੱਲ ਗਰੀਬੀ ਦੇ ਸਾਥ ਦੇਣ ਦੀ, ਇਹਨਾਂ ਨੇ ਮੈਨੂੰ ਬੜਾ ਮੋਟੀਫਾਈਵ ਕੀਤਾ, ਇਹਨਾਂ ਨੇ ਮੈਨੂੰ ਬੜਾ ਸਮਝਾਉਣਾ ਹਰ ਗੱਲ ਨੂੰ ਲੈ ਕੇ, ਨਹੀਂ ਆਪਾਂ ਇੱਦਾਂ ਨਹੀਂ ਇਹ ਕਰ ਸਕਦੇ ਅਤੇ ਆਪਾਂ ਅੱਗੇ ਵੱਧ ਜਾਵਾਂਗੇ। ਇਹਨਾਂ ਦਾ ਐਕਚੁਅਲੀ ਨਾ ਸ਼ੁਰੂ ਤੋਂ ਹੀ ਬੜਾ ਹੁੰਦਾ ਕਿ ਮੈਂ ਇਹ ਇਹਨਾਂ ਦੇ ਹੱਥ 'ਚ ਹੀ ਬੜਾ ਜੱਸ ਹੈਗਾ ਵਾ, ਕੋਈ ਵੀ ਕੰਮ ਕਰਦੇ ਸਾਡਾ ਵਧੀਆ ਨਿਕਲਦਾ। ਇਹਨਾਂ ਨੇ ਮੈਨੂੰ ਬੜਾ ਮੋਟੀਫਾਈਵ ਕੀਤਾ, ਤਾਂ ਹੀ ਇਹਨਾਂ ਨਾਲ ਖਲੋਤੀ ਹਾਂ। ਜੇ ਕੋਈ ਹੋਰ ਹੁੰਦਾ ਉਹ ਵੀ ਪਿਆ ਰਹਿੰਦਾ, ਕੰਮ ਨਾ ਕਰਦਾ, ਉਹਨੂੰ ਕਹਿਣਾ ਸੀ, ਉਹਨੇ ਕਹਿਣਾ ਸੀ ਮੈਨੂੰ ਕੀ, ਤੇ ਉਹਨੇ ਫਿਰ ਜਨਾਨੀ ਨੂੰ ਉਹਨੇ ਕਿੱਥੋਂ ਪੁੱਛਣਾ ਸੀ।
ਤੇ ਮੈਨੂੰ ਇਸ ਤੋਂ ਵੀ ਕਦੇ ਆਪਣੇ ਆਪ ਨੂੰ ਇਹ ਸੋਚਦੇ ਹੋ ਵੀ ਮੈਂ ਬਹੁਤ ਭਾਗਾਂ ਵਾਲੀ ਹਾਂ ਵੀ ਮੈਨੂੰ ਗੁਰੂ ਕੀ ਲਾਡਲੀ ਫੌਜਾਂ ਨਿਹੰਗ ਸਿੰਘ ਜਿਹੜੇ ਸਰਦਾਰ ਸਾਹਿਬ ਮਿਲੇ ਨੇ। ਜੇਕਰ ਇਹ ਨਾ ਮਿਲਦੇ ਤਾਂ ਕੀ ਸ਼ਾਇਦ ਲੱਗਦਾ ਸੀ ਤੁਹਾਨੂੰ ਇੰਨਾ ਸੁੱਖ ਜਾਂ ਇੰਨਾ ਜਿਹੜਾ ਅੱਜ ਮਾਣ ਸਤਿਕਾਰ ਇਹ ਮਿਲ ਰਿਹਾ ਤੁਹਾਨੂੰ, ਕੀ ਲੱਗਦਾ ਸੀ ਕਿਸੇ ਹੋਰ ਨਾਲ ਵਿਆਹ ਹੁੰਦਾ ਤਾਂ ਸ਼ਾਇਦ ਮਿਲਦਾ?
ਨਹੀਂ, ਇੱਦਾਂ ਦਾ ਕੁਛ ਵੀ ਨਹੀਂ ਮਿਲਦਾ, ਕਿਉਂਕਿ ਉਹਨੇ ਮੈਨੂੰ ਚਾਰ ਦੀਵਾਰੀ 'ਚ ਹੀ ਰੱਖਣਾ ਸੀ। ਰਹੀ ਗੱਲ ਪਤਾ ਨਹੀਂ ਉਹ ਕਿਸ ਤਰ੍ਹਾਂ ਦਾ ਹੁੰਦਾ, ਨਸ਼ੇੜੀ ਹੁੰਦਾ ਨਹੀਂ ਹੁੰਦਾ, ਮੈਨੂੰ ਇਹਨਾਂ 'ਤੇ ਬਸ ਇੰਨੀ ਖੁਸ਼ੀ ਕਿ ਨਸ਼ਾ ਨਹੀਂ ਕਰਦੇ। ਸਭ ਤੋਂ ਵੱਡੀ ਮੇਰੀ ਪ੍ਰੋਬਲਮ ਹੀ ਇਹੀ ਕਿ ਨਸ਼ਾ ਕਰਨ ਵਾਲੇ ਨਾਲ ਵਿਆਹ ਨਹੀਂ ਕਰਾਉਣਾ, ਕਿਉਂਕਿ ਇੱਦਾਂ ਦੇ ਹਾਲਾਤ ਅਸੀਂ ਵੇਖੇ ਹੋਏ ਸੀ ਅਨਮੈਰਿਡ ਦੇ ਵਿੱਚ, ਅਤੇ ਉਹ ਚੀਜ਼ ਅਸੀਂ ਚਾਹੁੰਦੇ ਹੀ ਨਹੀਂ ਸੀ। ਪਰ ਇਹਨਾਂ ਨੇ ਮੈਨੂੰ ਬਹੁਤ ਬੜਾ ਵਧੀਆ ਨਾਲ ਮੈਨੂੰ ਸੈੱਟ ਰੱਖਿਆ, ਖੁਸ਼ ਰੱਖਿਆ। ਹੁਣ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ। ਕੋਈ ਮੂੰਹ 'ਚੋਂ ਚੀਜ਼ ਬਾਅਦ 'ਚ ਨਿਕਲਦੀ, ਪੱਲੋਂ ਮੈਨੂੰ ਕਹਿਣਗੇ ਲੈ ਆਈ ਕੋਈ ਗੱਲ ਨਹੀਂ, ਚੱਲ ਮੈਂ ਤੇਰੇ ਨਾਲ ਚੱਲਦਾ।
ਤੇ ਮੈਨੂੰ ਇਸ ਤੋਂ ਵੀ ਸਾਨੂੰ ਇਹ ਵੀ ਪਤਾ ਲੱਗਾ ਵੀ ਜਦੋਂ ਮਾੜਾ ਸਮਾਂ ਸੀ, ਕਹਿੰਦੇ ਕਿਸੇ ਵਕਤ ਸੌ ਰੁਪਏ ਦਾ ਸੂਟ ਵੀ ਕਹਿੰਦੇ ਪਾ ਕੇ ਸਰੀਰ 'ਤੇ ਹੰਢਾਇਆ, ਤੇ ਅੱਜ ਚੰਗਾ ਸਮਾਂ ਵਾ, ਕਹਿੰਦੇ ਦਸ ਦਸ ਹਜ਼ਾਰ ਰੁਪਏ ਦਾ ਸੂਟ ਵੀ ਪਾਇਆ ਵਾ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਹਾਂਜੀ, ਇਹ ਗੱਲ ਸੱਚ ਹੀ ਹੈ, ਕਿਉਂਕਿ ਉਸ ਟਾਈਮ ਜਿਹੜਾ ਮਾੜਾ ਸਮਾਂ ਸੀ ਸਾਡਾ, ਸਾਡੇ ਕੋਲ ਕੁਛ ਗੋਲਡ ਸੀਗਾ, ਉਹ ਵੀ ਵਿਕ ਗਿਆ ਸੀ। ਅਸੀਂ ਕਿਸੇ ਨੂੰ ਮਤਲਬ ਤਿੰਨ ਚਾਰ ਅੰਗੂਠੀਆਂ, ਇੱਕ ਸਤਾਈ ਸੌ ਰੁਪਇਆ ਕਿਰਾਇਆ ਦੇਣਾ ਸੀ, ਅਸੀਂ ਉਹ ਵੀ ਕਿਸੇ ਦੇ ਤਰਲੇ ਮਾਰਦੇ ਫਿਰ ਰਹੇ ਸੀ, ਸਾਡਾ ਹੀ ਸਮਾਨ ਕੀ ਰੱਖ ਕੇ ਸਾਨੂੰ ਪੈਸੇ ਦੇ ਦਿਓ। ਅਤੇ ਅੱਜ ਉਹ ਮ- ਵਾਪਸ ਨਹੀਂ ਆਇਆ ਕੁਛ ਵੀ, ਜੋ ਵੀ ਗਿਆ ਨਾ, ਬੱਚਿਆਂ ਦਾ ਸਮਾਨ ਲੈ ਲਓ, ਬੱਚਿਆਂ ਦੀਆਂ ਵਾਲੀਆਂ, ਕੋਈ ਚੀਜ਼ ਵਾਪਸ ਨਹੀਂ। ਪਰ ਅੱਜ ਇਹਨਾਂ ਨੇ ਇੱਕ ਦੀਆਂ ਵੀ ਦਸ ਦਸ ਬਣਾ ਤੀਆਂ।
ਤੇ ਮੈਨੂੰ ਇਸ ਤੋਂ ਵੀ ਜਿਹੜੇ ਲੋਕ ਮਾੜੇ ਸਮੇਂ 'ਚ ਘਬਰਾ ਜਾਂਦੇ ਨੇ ਜਾਂ ਮਾੜਾ ਸਮੇਂ 'ਚ ਹਮੇਸ਼ਾ ਰੱਬ ਨੂੰ ਕੋਸਦੇ ਨੇ ਵੀ ਰੱਬਾ ਤੂੰ ਸਾਡੇ 'ਤੇ ਮਾੜਾ ਸਮਾਂ ਲਿਆਂਦਾ, ਤੇ ਘਬਰਾ ਜਾਂਦੇ ਨੇ ਜ਼ਿੰਦਗੀ 'ਚ, ਪਰ ਤੁਸੀਂ ਮਾੜੇ ਸਮੇਂ 'ਚੋਂ ਲੰਘ ਕੇ ਹਿੰਮਤ ਕਰਕੇ ਚੰਗਾ ਦੌਰ ਲਿਆਂਦਾ, ਚੰਗਾ ਸਮਾਂ ਲਿਆਂਦਾ, ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕੀ ਵੀ ਬਸ ਆਪਣਾ ਸਮਝਣ, ਭਟਕਣ ਨਹੀਂ। ਜਿੱਦਾਂ ਹੀ ਅਸੀਂ ਵੀ ਵਿੱਚ ਭਟਕਣ ਭਟਕ ਗਏ ਸੀ, ਪਰ ਅਸੀਂ ਗੁਰਦੁਆਰੇ ਜਾਣਾ ਸ਼ੁਰੂ ਕੀਤਾ, ਜਿੱਦਾਂ ਮਹਾਰਾਜ ਦੀ ਬੜੀ ਕਿਰਪਾ ਹੈ।
ਜਦੋਂ ਸਾਡਾ ਮਨ ਭਟਕਦਾ ਨਾ, ਅਸੀਂ ਕਦੀ ਕਿਸੇ ਬਾਬੇ ਕੋਲ ਜਾ, ਕਦੀ, ਇਹ ਨਹੀਂ ਕਰਨਾ ਚਾਹੀਦਾ, ਇਹ ਬਿਲਕੁਲ ਨਹੀਂ ਕਰਨਾ ਚਾਹੀਦਾ। ਜੇ ਬਾਬਿਆਂ ਕੋਲ ਇੰਨਾ ਕੁਛ ਹੁੰਦਾ ਤੇ ਉਹ ਆਪਣਾ ਨਾ ਸਵਾਰ ਲੈਂਦੇ, ਸਾਡਾ ਸਾਡਾ ਹੀ ਸਵਾਰਨਗੇ, ਆਪਣਾ ਨਾ ਕੁਛ ਪਾ ਕੇ ਬਹਿ ਜਾਂਦੇ। ਮਨ ਜੇ ਤੁਹਾਨੂੰ ਲੱਗਦਾ ਨਾ ਮਨ ਅਨਸਾ ਸ਼ਾਂਤੀ ਨਹੀਂ ਹੈ, ਗੁਰਦੁਆਰੇ ਜਾਓ। ਥੋੜ੍ਹੇ ਅਸੀਂ ਜਾਂਦੇ ਹਾਂ ਨਾ, ਜਦੋਂ ਸਾਨੂੰ ਪਰੇਸ਼ਾਨੀ ਹੁੰਦੀ ਸੀ, ਅਸੀਂ ਉੱਥੇ ਰੋ ਵੀ ਆਉਂਦੇ ਸੀ, ਸਾਡਾ ਵਧੀਆ ਮਹਾਰਾਜ ਨੇ ਸੁਣੀ। ਹੁਣ ਵੈਸੇ ਹੀ ਸ਼ੁਕਰਾਨਾ ਕਰਨਾ ਚਾਹੀਦਾ ਕਿ ਚਲੋ ਮਹਾਰਾਜ ਸਾਨੂੰ ਇੱਥੋਂ ਜੋਗਾ ਲੈ ਆਂਦਾ।
ਅ, ਭੈਣ ਜੀ, ਅ, ਕਿੰਨਾ ਕੁ ਆਪਣੇ ਆਪ ਨੂੰ ਅ, ਕਹਿ ਲਓ ਵੀ ਚੰਗਾ ਸਮਝਦੇ ਹੋ, ਕਿੰਨਾ ਕੁ ਜਦੋਂ ਮਾਨ ਸਤਿਕਾਰ ਲੋਕ ਤਾਰੀਫਾਂ ਕਰਦੇ ਨੇ ਵੀ ਬਾਬਾ ਜੀ ਧਰਮ ਪਤਨੀ ਬਾਬਾ ਜੀ ਦੇ ਨਾਲ ਬੈਠ ਕੇ ਮੋਢੇ ਨਾਲ ਮੋਢਾ ਲਗਾ ਕੇ ਕੰਮ ਕਰਦੀ ਆ। ਇਹ ਸੁਣਿਆ ਸੀ, ਕਹਾਵਤ ਸੁਣੀ ਸੀ ਵੀ ਪਤਨੀ ਪਤਨੀ ਇੱਕ ਦੂਜੇ ਦਾ ਸਾਇਆ ਹੁੰਦਾ ਵਾ, ਦੋ ਪਹੀਏ ਹੁੰਦੇ ਨੇ, ਕਹਿੰਦੇ ਇੱਕ ਦੂਜੇ ਦਾ ਸਾਥ ਦਿੰਦੇ ਨੇ, ਪਰ ਇਹ ਗੱਲਾਂ ਸੁਣਨ ਨੂੰ ਮਿਲਦੀਆਂ ਸੀ, ਅੱਜ ਤੇ ਵੇਖਣ ਨੂੰ ਮਿਲੀਆਂ ਵਾ। ਅਸੀਂ ਦੇਖਿਆ ਪੂਰੀ ਮਾਰਕੀਟ ਆ, ਚਾਹੇ ਇਹ 'ਚ ਕਿੰਨੇ ਹਜ਼ਾਰ ਦੁਕਾਨ ਆ, ਪਰ ਮੈਨੂੰ ਲੱਗਦਾ ਵੀ ਕੋਈ ਵੀ ਇਸ ਤਰ੍ਹਾਂ ਦੀ ਦੁਕਾਨ ਨਹੀਂ ਹੋਊਗੀ ਜਿਹਦੇ ਨਾਲ ਆਪਣੀ ਪਤੀ ਪਤਨੀ ਦੋਵੇਂ ਕੰਮ ਕਰਦੇ ਹੋਣਗੇ। ਅੱਜ ਲੋਕ ਤੁਹਾਡੀਆਂ ਤਾਰੀਫਾਂ ਕਰਦੇ ਨੇ, ਲੋਕ ਮਿਸਾਲ ਦਿੰਦੇ ਨੇ, ਤੇ ਫਿਰ ਕਿੰਨਾ ਕੁ ਮਨ ਨੂੰ ਚੰਗਾ ਲੱਗਦਾ ਇਹ ਚੀਜ਼ ਲੋਕ ਤਾਰੀਫਾਂ ਕਰਦੇ ਨੇ ਤੁਹਾਡੀਆਂ?
ਮੇਰੀ ਅਗਰ ਤਾਰੀਫ ਹੁੰਦੀ ਹੈ ਤਾਂ ਉਹ ਮੇਰੇ ਹਸਬੈਂਡ ਦੀ ਕਰਕੇ। ਅਗਰ ਇਹ ਨਾ ਹੁੰਦੇ ਤਾਂ ਮੈਂ ਕੁਛ ਵੀ ਨਹੀਂ ਹੁੰਦੀ, ਅੱਜ ਜ਼ੀਰੋ ਹੀ ਹੋਣਾ ਸੀ ਜਿੱਥੇ ਵੀ ਬੈਠੀ ਹੁੰਦੀ। ਪੜ੍ਹੀ ਲਿਖੀ ਮੈਂ ਹੈ ਕੋਈ ਨਹੀਂ ਸੀ, ਭਾਂਡੇ ਹੀ ਮਾਂਜਣੇ ਸੀ ਘਰ ਦੇ। ਇਹਨਾਂ ਕਰਕੇ ਅੱਜ ਤਾਰੀਫ ਇਹ ਇਹਨਾਂ ਨੇ ਮੈਨੂੰ ਅੱਗੇ ਕੀਤਾ ਤੇ ਮੈਂ ਅੱਗੇ ਹੈਗੀ ਹਾਂ ਅੱਜ।
ਮਤਲਬ ਕਹਿ ਸਕਦੇ ਵੀ ਪਤੀ ਦੇ ਹੱਥ ਹੁੰਦਾ ਪਤਨੀ ਨੂੰ ਹੀਰੋ ਬਣਾਉਣਾ, ਪਤਨੀ ਨੂੰ ਜ਼ੀਰੋ ਬਣਾਉਣਾ, ਇਹਦੇ ਵਿੱਚ ਕਿੰਨੀ ਸੱਚਾਈ ਆ?
ਬਿਲਕੁਲ, ਉਹ ਜੇ ਪਤੀ ਇੱਜ਼ਤ ਕਰਦਾ ਤੇ ਫਿਰ ਸਾਰੀ ਦੁਨੀਆ ਇੱਜ਼ਤ ਕਰੇਗੀ, ਜੇ ਪਤੀ ਇੱਜ਼ਤ ਨਹੀਂ ਕਰਦਾ ਤਾਂ ਕੋਈ ਇੱਜ਼ਤ ਨਹੀਂ ਕਰੇਗਾ, ਸਾਰੇ ਲੋਕੀ ਗੱਲਾਂ ਹੀ ਕਰਨਗੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੀਆਂ ਵਿਖਾਈਆਂ ਨੇ ਅਤੇ ਬੜੀਆਂ ਦਿਲ ਨੂੰ ਛੂਹਣ ਵਾਲੀਆਂ ਨੇ, ਕਿਉਂਕਿ ਕਿਹਾ ਜਾਂਦਾ ਵੀ ਪਤੀ ਪਤਨੀ ਜੀਵਨ ਸਾਥੀ ਹੁੰਦੇ ਨੇ, ਸਹੁੰਆਂ ਖਾਧੀਆਂ ਜਾਂਦੀਆਂ ਨੇ, ਕਸਮਾਂ ਖਾਧੀਆਂ ਜਾਂਦੀਆਂ ਨੇ ਜਨਮ ਮਰਨ ਦੀਆਂ, ਪਰ ਅਸੀਂ ਦੇਖਿਆ ਵੀ ਬਹੁਤ ਘੱਟ ਰਿਸ਼ਤੇ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਨਿਭਦੇ ਨੇ। ਵਿਆਹ ਤੋਂ ਥੋੜ੍ਹੇ ਚਿਰ ਬਾਅਦ ਹੀ ਲੋਕਾਂ ਦੇ ਤਲਾਕ ਹੋਣੇ ਸ਼ੁਰੂ ਕਰ ਹੋ ਜਾਂਦੇ ਨੇ ਜਾਂ ਲੋਕਾਂ ਦੇ ਆਪਸ 'ਚ ਨੋਕ ਝੋਕ ਹੁੰਦੀ ਆ। ਪਰ ਚਲੋ ਅਸੀਂ ਬਾਬਾ ਜੀ ਦੀ ਜਿਹੜੀ ਜੋੜੀ ਹੈ, ਅਸੀਂ ਵੀ ਪਰਮਾਤਮਾ ਰੱਬ ਅਗਾੜੀ ਅਰਦਾਸ ਕਰਦੇ ਹਾਂ ਕਿ ਹਮੇਸ਼ਾ ਇਹ ਜੋੜੀ ਸਲਾਮਤ ਰਹੇ ਅਤੇ ਪਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਕਿਉਂਕਿ ਲੋਕ ਬਹੁਤ ਮਿਸਾਲ ਦਿੰਦੇ ਨੇ, ਬੜੀ ਤਾਰੀਫਾਂ ਵੀ ਕਰਦੇ ਨੇ। ਚਲੋ ਤਾਰੀਫ ਦੇ ਕਾਬਲ ਵੀ ਆ, ਕਿਉਂਕਿ ਬਾਬਾ ਜੀ ਨੇ ਆਪਣੀ ਧਰਮ ਪਤਨੀ ਨੂੰ ਪੂਰਾ ਮਾਣ ਸਤਿਕਾਰ ਦਿੱਤਾ। ਅਸੀਂ ਹਮੇਸ਼ਾ ਕਹਿੰਦੇ ਨੇ ਲੋਕ ਵੀ ਘਰ ਦੀ ਜਿਹੜੀ ਆ ਔਰਤ ਲక్ష్ਮੀ ਹੁੰਦੀ ਆ, ਪਰ ਅਸੀਂ ਦੇਖਿਆ ਲੋਕ ਲక్ష్ਮੀ ਕਹਿ ਕੇ ਮਨ ਮਾਣ ਸਤਿਕਾਰ ਨਹੀਂ ਕਰਦੇ। ਅਸੀਂ ਵੇਖਿਆ ਹਮੇਸ਼ਾ ਉਹਨਾਂ ਨੂੰ ਝਿੜਕਦੇ ਰਹਿੰਦੇ ਨੇ ਜਾਂ ਡਾਂਟਦੇ ਰਹਿੰਦੇ ਨੇ, ਪਰ ਉਹੋ ਜਿਹਾ ਜੋ ਮਾਣ ਸਤਿਕਾਰ ਮਿਲਣਾ ਚਾਹੀਦਾ ਉਹ ਨਹੀਂ ਮਿਲਦੇ ਹੁੰਦੇ। ਪਰ ਬਾਬਾ ਜੀ ਵੱਲੋਂ ਆਪਣੀ ਧਰਮ ਪਤਨੀ ਪੂਰਾ ਮਾਣ ਸਤਿਕਾਰ ਦਿੱਤਾ ਜਾਂਦਾ ਅਤੇ ਲੋਕ ਤਾਰੀਫਾਂ ਵੀ ਕਰਦੇ ਨੇ। ਮੈਨੂੰ ਇਸੇ ਤੋਂ ਭੈਣ ਜੀ, ਜਿਵੇਂ ਮੈਂ ਗੱਲ ਕੀਤੀ ਵੀ ਲੋਕ ਲక్ష్ਮੀ ਕਹਿੰਦੇ ਨੇ ਘਰ ਦੀ ਔਰਤ ਨੂੰ, ਪਰ ਲੋਕ ਤਾਰੀਫਾਂ ਨਹੀਂ ਕਰਦੇ ਜਾਂ ਕਹਿ ਲਓ ਵੀ ਉਹਨਾਂ ਦਾ ਆਦਰ ਸਤਿਕਾਰ ਨਹੀਂ ਕਰਦੇ। ਤੁਸੀਂ ਲక్ష్ਮੀ ਦੇ ਰੂਪ 'ਚ ਬੈਠੇ ਹੋ ਬਾਬਾ ਜੀ ਕੋਲ, ਕਦੀ ਕਹਿੰਦੇ ਪੈਸੇ ਦੀ ਕਮੀ ਨਹੀਂ ਆਈ, ਇਹਦੇ ਵਿੱਚ ਕਿੰਨੀ ਸੱਚਾਈ ਹੈ?
ਹਾਂਜੀ ਹਾਂਜੀ, ਇਹ ਗੱਲ ਸੱਚ ਹੈ। ਰਹੀ ਗੱਲ ਤਾਰੀਫ ਦੀ, ਤਾਰੀਫ ਜ਼ਰੂਰੀ ਨਹੀਂ ਹੈ, ਆਪਣੀ ਪਤਨੀ ਨੂੰ ਸਮਝੋ, ਉਹਦੀ ਇੱਜ਼ਤ ਕਰੋਗੇ, ਬਸ ਇਹੀ ਚਾਹੀਦਾ ਹੁੰਦਾ ਘਰ ਦੀ ਨੂੰ, ਹੋਰ ਕੁਛ ਨਹੀਂ ਚਾਹੀਦਾ। ਹੁਣ ਮੈਂ ਵੀ ਆ ਨਾ, ਕਦੀ ਕੋਈ ਗਲਤੀ ਹੋ ਵੀ ਜਾਂਦੀ, ਇਹ ਨਹੀਂ ਕਿ ਮੈਂ ਗਲਤੀਆਂ ਨਹੀਂ ਕੀਤੀਆਂ, ਬਹੁਤ ਸਾਰੀਆਂ ਗਲਤੀਆਂ ਕੀਤੀਆਂ, ਪਰ ਇਹਨਾਂ ਨੇ ਮੇਰੀ ਬਹੁਤ ਗਲਤੀਆਂ ਮਾਫ ਵੀ ਕੀਤੀਆਂ।
ਹੂੰ।
ਕੋਈ ਕਾ ਇੱਦਾਂ ਦਾ ਕੰਮ ਹੋ ਗਿਆ, ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਸੰਭਾਲ ਲਾਂਗਾ, ਮੈਂ ਸੰਭਾਲ ਲਾਂਗਾ। ਇਹ ਮੈਨੂੰ ਇੱਦਾਂ ਹੀ ਮੋਟੀਵੇਟ ਕਰ ਕਰਕੇ ਅੱਗੇ ਲੈ ਕੇ ਆਏ ਨੇ।
ਠੀਕ ਹੈ। ਤੇ ਮੈਨੂੰ ਦੱਸੋ ਵੀ ਤੁਹਾਡੇ ਪਤੀ ਵੀ ਨੇ, ਤੁਹਾਡੇ ਉਸਤਾਦ ਵੀ ਨੇ, ਖਾਸ ਕਰਕੇ ਮੋਬਾਇਲ ਰਿਪੇਅਰ ਕੰਮ 'ਚ। ਮੈਨੂੰ ਦੱਸੋ, ਜਦੋਂ ਵਿਆਹ ਕੇ ਆਏ ਸੀ, ਰਸਮ ਹੁੰਦੀ ਹੈ ਘਰੇ ਵੀ ਨਵੀਂ ਵਿਆਹੀ ਵਹੁਟੀ ਨੂੰ ਚੌਂਕੇ ਬਣਾਉਣ ਦਾ, ਖਾਣਾ ਬਣਾਉਣ ਦਾ, ਕਹਿੰਦੇ ਵੀ ਕੋਈ ਮਿੱਠੀ ਡਿਸ਼ ਬਣਾਉਣੀ ਹੁੰਦੀ ਹੈ, ਮਿੱਠਾ ਖਾਣਾ ਬਣਾਉਣ ਦਾ। ਤੁਸੀਂ ਸ਼ੁਰੂਆਤ ਕੀਤੀ ਸੀ ਜਦੋਂ ਆਏ ਸੀ, ਕੀ ਕੀ ਬਣਾ ਕੇ ਖਵਾਇਆ ਸੀ?
ਨਹੀਂ, ਮੈਂ ਕੁਛ ਨਹੀਂ, ਮੈਂ ਇੱਕ ਸੈਂਡਵਿਚ, ਦੋ ਖੀਰੇ ਰੱਖੇ ਵਿੱਚ, ਇੱਕ ਇੱਧਰ ਦਾ ਬ੍ਰੈਡ, ਇੱਕ ਇੱਧਰ ਦਾ ਬ੍ਰੈਡ ਰੱਖ ਕੇ ਜਦੋਂ ਮੈਂ ਅੱਗੇ ਰੱਖ ਲਿਆ ਤਾਂ ਉਹ ਸਾਰੇ ਮੇਰੇ ਜਿੱਦਾਂ ਬੈਠੇ ਸੀ, ਉਹ ਸਾਰੇ ਮੇਰੇ ਮੂੰਹ ਵੱਲ ਵੇਖਣ ਲੱਗ ਗਏ ਕਿ ਇਹ ਕੀ ਹੈ। ਮੈਂ ਕਿਹਾ ਮੈਨੂੰ ਨਹੀਂ ਆਉਂਦਾ ਕੁਛ ਵੀ। ਇਹ ਮੇਰੇ ਮੂੰਹ ਕਹਿੰਦੇ ਚੱਲ ਕੋਈ ਨਹੀਂ ਮੈਂ ਸਿਖਾ, ਪਰ ਮੈਨੂੰ ਇਹਨਾਂ ਨੇ ਕੁਛ ਕਿਹਾ ਨਹੀਂ ਉਸ ਟਾਈਮ, ਮੱਥੇ ਵੱਟ ਨਹੀਂ ਪਾਏ ਕਿ ਚਲੋ ਕਹਿੰਦੇ ਮੈਨੂੰ ਆਉਂਦਾ, ਮੈਂ ਤੈਨੂੰ ਸਿਖਾ ਦਾਂਗਾ। ਮੰਮੀ ਫਿਰ ਮੰਮਾ ਕੰਮ ਕਰਦੇ ਹੁੰਦੇ ਸੀ, ਮ ਮੇਰੀ ਸੱਸ ਮਾਂ, ਫਿਰ ਮੇਰੀ ਨਨਾਣ ਸੀ, ਉਹਨਾਂ ਨੇ ਰੋਟੀ ਰੋਜ਼ ਬਣਾ ਕੇ ਉਹਨਾਂ ਨੇ ਖਵਾਉਣੀ ਮੈਨੂੰ।
ਪਰ ਉਹਨਾਂ ਕਿਹਾ ਨਹੀਂ ਵੀ ਮਿੱਠਾ ਖਾਣ ਦੀ ਰਸਮ ਆ, ਨਾ ਕਿ ਸੈਂਡਵਿਚ ਖਾਣ ਦੀ ਰਸਮ ਆ, ਤੁਸੀਂ ਸੈਂਡਵਿਚ ਬਣਾ ਤਾ?
ਨਹੀਂ, ਇੱਦਾਂ ਦਾ ਕੁਛ ਨਹੀਂ ਕਿਹਾ ਉਹਨਾਂ ਨੇ। ਉਹਨਾਂ ਨੂੰ ਮੈਂ ਜਦੋਂ ਕਹਿ ਦਿੱਤਾ ਕਿ ਮੈਨੂੰ ਕੰਮ ਆਉਂਦਾ ਹੀ ਨਹੀਂ ਹੈ, ਕੁਛ ਨਹੀਂ ਆਉਂਦਾ ਸੀ, ਫਿਰ ਗੱਲ ਹੀ ਮੁੱਕ ਗਈ। ਫਿਰ ਉਹਨਾਂ ਨੇ ਮੈਨੂੰ ਹੌਲੀ ਹੌਲੀ ਆਪੇ ਸਿਖਾ ਦਿੱਤਾ।
ਮਤਲਬ ਕਹਿ ਸਕਦੇ ਵੀ ਰਸੋਈ ਦੇ ਉਸਤਾਦ ਵੀ ਨੇ, ਤੁਹਾਡੇ ਕਾਰੋਬਾਰ ਦੇ ਉਸਤਾਦ ਵੀ ਨੇ, ਦੋ ਦੋ ਉਸਤਾਦ ਦੇ ਤੁਹਾਡੇ ਕੰਮ ਤੁਸੀਂ ਧਾਰੇ ਗੁਰੂ ਧਾਰੇ ਆ।
ਹਾਂਜੀ, ਇਹ ਗੁਰੂ ਨੇ ਮੇਰੇ, ਉਸਤਾਦ ਵੀ ਇਹੀ ਨੇ, ਕਿਉਂਕਿ ਇਹ ਨਾ ਹੁੰਦੇ ਤਾਂ ਅੱਜ ਮੈਂ ਇੱਥੇ ਨਾ ਹੁੰਦੀ, ਕਿਤੇ ਪਤਾ ਨਹੀਂ ਕਿੱਥੇ ਬੈਠੀ ਹੁੰਦੀ। ਇਹ ਹੁਣ ਇਹ ਹੈਗੇ ਮੇਰੀ ਲਾਈਫ 'ਚ ਤਾਂ ਮੇਰੀ ਲਾਈਫ ਇੰਨੀ ਅੱਛੀ ਹੈ, ਚੰਗੀ ਹੈ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਆਪਣੇ ਪਤੀ ਦੀ ਹਮੇਸ਼ਾ ਤਾਰੀਫਾਂ ਕੀਤੀਆਂ ਜਾਂਦੀਆਂ ਨੇ ਭੈਣ ਜੀ ਵੱਲੋਂ, ਇੱਕ ਦੂਜੇ ਦਾ ਸਾਥ ਬਣਿਆ ਵਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਹਮੇਸ਼ਾ ਆਪਣੀ ਪਤਨੀ ਦੀ ਅਤੇ ਜੇ ਜਿਹੜੀ ਪਤਨੀ ਆ ਆਪਣੇ ਪਤੀ ਦੀ ਜ਼ਰੂਰ ਤਾਰੀਫ ਕਰਿਆ ਕਰੇ, ਇੱਜ਼ਤ ਮਾਣ ਜ਼ਰੂਰ ਕਰਿਆ ਕਰੇ ਜੇਕਰ ਜਿੰਨਾ ਕਰ ਸਕਦੇ ਆ, ਕਿਉਂਕਿ ਦੋ ਪਹੀਏ ਨੇ ਜ਼ਿੰਦਗੀ ਦੇ ਗੱਡੀ ਦੇ। ਜੇਕਰ ਦੋ ਪਹੀਆਂ ਵਿੱਚੋਂ ਇੱਕ ਪਹੀਆ ਵੀ ਜੇਕਰ ਪੈਂਚਰ ਹੋ ਗਿਆ ਜਾਂ ਮੰਨ ਲਓ ਇੱਕ ਗੱਡੀ ਖਰਾਬ ਹੋ ਗਈ, ਤਾਂ ਪਹੀਏ ਜੇ ਗੱਡੀ ਜਿਹੜੀ ਆ ਉਹ ਲੀਹੇ ਉਤਰ ਜਾਂਦੀ ਆ। ਇਸ ਕਰਕੇ ਇਸ ਨੂੰ ਗੱਡੀ ਲੀਹੇ ਨਾ ਉਤਰਨ ਦਿਓ, ਇਸ ਗੱਡੀ ਨੂੰ ਹਮੇਸ਼ਾ ਚੱਲਦੀ ਰਹਿਣ ਦਿਓ, ਕਿਉਂਕਿ ਤੁਸੀਂ ਦੇਖਿਆ ਮਿਸਾਲ ਬਣੇ ਨੇ ਬਾਬਾ ਜੀ ਅਤੇ ਉਹਨਾਂ ਦੀ ਧਰਮ ਪਤਨੀ, ਲੋਕ ਤਾਰੀਫਾਂ ਕਰਦੇ ਨੇ। ਮੈਂ ਕਹਾਂਗਾ ਵੀ ਚਰਚਾ ਦਾ ਵਿਸ਼ਾ ਵਾ। ਮੈਨੂੰ ਲੱਗਦਾ ਵੀ ਅੰਮ੍ਰਿਤਸਰ ਦੀ ਗੱਲ ਕਰੀਏ, ਸ਼ਾਇਦ ਪੰਜਾਬ ਵਿੱਚ ਬਹੁਤ ਘੱਟ ਲੋਕ ਹੋਣਗੇ ਜਿਹੜੇ ਕਿ ਮੋਬਾਇਲ ਰਿਪੇਅਰ ਦਾ ਕੰਮ ਕਰਦੇ ਨੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਆਪਣੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹੜੇ ਆਪਣੀ ਧਰਮ ਪਤਨੀ ਨੂੰ ਪਿਆਰ ਕਰਦੇ ਨੇ। ਬਾਬਾ ਜੀ ਨਾਲ ਵੀ ਗੱਲਬਾਤ ਕਰਾਂਗੇ। ਬਾਬਾ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
ਜੀ ਕੀ ਫਤਿਹ।
ਮੈਨੂੰ ਦੱਸੋ ਵੀ ਚਰਚਾ ਦਾ ਵਿਸ਼ਾ ਬਣਿਆ ਆ, ਕਹਿੰਦੇ ਤਾਰੀਫਾਂ ਬਹੁਤ ਹੁੰਦੀਆਂ ਇਸ ਜੋੜੀ ਦੀਆਂ, ਲੋਕ ਮਿਸਾਲਾਂ ਦਿੰਦੇ ਨੇ ਘਰੇ ਆਪਣੀ ਲੋਕ ਪਤਨੀ ਦਾ ਤੁਹਾਡੀ ਵੀਡੀਓ ਵੇਖਦੀ ਆ ਤਾਂ ਆਪਣੇ ਪਤੀ ਨੂੰ ਦਿਖਾਉਂਦੀ ਆ ਵੀ ਆਹ ਵੇਖੋ ਬਾਬਾ ਜੀ ਕਿੰਨਾ ਆਪਣੇ ਪਤਨੀ ਨੂੰ ਪਿਆਰ ਕਰਦੇ ਨੇ, ਕਿੰਨਾ ਮਾਣ ਸਤਿਕਾਰ ਕਰਦੇ ਨੇ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਮੈਂ ਤਾਂ ਸਾਰਿਆਂ ਨੂੰ ਅਪੀਲ ਇਹੀ ਕਰਾਂਗਾ ਜੀ, ਵਾਈਫ ਤੁਹਾਡੇ ਸਾਹਮਣੇ ਹੈ ਜੀ, ਦੇਖ ਲਓ ਜੀ, ਚਲੋ ਇੱਕ ਦੂਜੇ ਦਾ ਮਾਣ ਦਿਓ, ਬਸ ਬਹੁਤ ਵੱਡੀ ਗੱਲ ਹੈ ਜੀ। ਚਲੋ ਦੇਖੋ ਜੀ, ਮੈਂ ਆਪਣੇ ਬਰਾਬਰ ਖੜ੍ਹਾ ਕੀਤਾ ਸਗੋਂ, ਕੋਈ ਐਸੀ ਗੱਲ ਨਹੀਂ। ਦੁਨੀਆ 'ਤੇ ਅੱਜ ਕੱਲ੍ਹ ਝਾੜ ਚਲਾ ਲੈਂਦੀ ਕੁੜੀਆਂ 'ਤੇ, ਕੋਈ ਜੱਜ ਬਣਿਆ, ਕੋਈ ਕੁਛ ਬਣਿਆ ਅਤੇ ਕੁਛ ਬਣਿਆ, ਅਤੇ ਚਲੋ ਅਸੀਂ ਹੋਮ ਮਿਨਿਸਟਰ ਬਣਾ ਕੇ ਤਾਂ ਚਲੋ ਨਹੀਂ ਤੇ ਪਰ ਦੁਕਾਨ ਮਿਨਿਸਟਰ ਜ਼ਰੂਰ ਬਣਾ ਤਾ ਜੀ। ਬਾਕੀ ਬੜਾ ਵਧੀਆ ਜੀ, ਸਾਥ ਹੈਗੇ ਨਾਲ, ਸਾਨੂੰ ਕੋਈ ਦਿੱਕਤ ਹੀ ਨਹੀਂ ਜੀ। ਆਪਾਂ ਦੋਨੋਂ ਸਵੇਰੇ ਆਉਂਦੇ ਹਾਂ ਅਤੇ ਸ਼ਾਮ ਤੱਕ ਮਿਹਨਤ ਕਰਦੇ ਤਾਂ ਆਪਣੇ ਬੱਚੇ ਪਾਲਦੇ। ਬਾਹਰ ਦਾ ਮੁਲਕ ਬਣਾ ਰੱਖਿਆ ਸੀ ਇੱਥੇ।
ਬਿਲਕੁਲ ਜੀ। ਅਸੀਂ ਦੇਖਿਆ ਬਾਬਾ ਜੀ, ਕਈ ਲੋਕ ਤਾਰੀਫਾਂ ਕਰਦੇ ਨੇ, ਕਈ ਲੋਕ ਇਹ ਵੀ ਕਹਿੰਦੇ ਨੇ ਵੀ ਘਰ ਦੀ ਲਕਸ਼ਮੀ ਹੁੰਦੀ ਆ, ਹਮੇਸ਼ਾ ਉਸ ਨੂੰ ਮਾਣ ਸਤਿਕਾਰ ਦੇਣਾ ਚਾਹੀਦਾ, ਪਰ ਜਿੰਨਾ ਮਾਣ ਸਤਿਕਾਰ ਬਣਦਾ ਉਹ ਕਰਦੇ ਨਹੀਂ ਆ ਲੋਕ। ਅਸੀਂ ਦੇਖਿਆ ਲੋਕ ਗੱਲਾਂ ਕਰਦੇ ਨੇ, ਕੰਮ ਕਰਕੇ ਨਹੀਂ ਵਿਖਾਉਂਦੇ, ਪਰ ਤੁਸੀਂ ਤੇ ਪੂਰਾ ਮਾਣ ਸਤਿਕਾਰ ਕਰ ਰਹੇ ਹੋ। ਭੈਣ ਮਾੜੇ ਸਮੇਂ 'ਚ ਵੀ ਉਹਨਾਂ ਨੇ ਤੁਹਾਡਾ ਬਹੁਤ ਚੰਗਾ ਸਾਥ ਦਿੱਤਾ। ਅਸੀਂ ਦੇਖਿਆ ਜਦੋਂ ਮਾੜਾ ਸਮਾਂ ਆਉਂਦਾ, ਚੰਗੀਆਂ ਚੰਗੀਆਂ ਜਿਹੜੀਆਂ ਪਤਨੀਆਂ ਹੁੰਦੀਆਂ ਉਹ ਛੱਡ ਛੱਡ ਕੇ ਚੱਲ ਜਾਂਦੀਆਂ ਨੇ, ਪਰ ਭੈਣ ਨੇ ਕਿ ਜਿਵੇਂ ਦੱਸਿਆ ਵੀ ਬਹੁਤ ਮਾੜਾ ਸਮਾਂ ਸੀ, ਕਿਸੇ ਵਕਤ ਸੌ ਰੁਪਏ ਦਾ ਸੂਟ ਪਾਉਂਦੀ ਸੀ, ਅੱਜ ਬਾਬਾ ਜੀ ਦੀ ਇੰਨੀ ਕਿਰਪਾ ਹੋ ਗਈ ਹੈ, ਦਸ ਦਸ ਹਜ਼ਾਰ ਦਾ ਸੂਟ ਪਾਉਂਦੀ ਆ। ਕੀ ਕਹਿਣਾ ਚਾਹੋਗੇ ਇੱਥੇ?
ਜੀ ਮੈਂ ਤਾਂ ਇੱਕ ਗੱਲ ਕਵਾਂਗਾ ਜੀ, ਦੇਖੋ ਸਾਰਿਆਂ ਨੂੰ ਇੱਕ ਮੌਕਾ ਹੋਣਾ ਚਾਹੀਦਾ ਹਰ ਇੱਕ ਦੂਜੇ ਵਾਸਤੇ। ਇਹ ਨਹੀਂ ਕਿ ਆਪਾਂ ਭੱਜ ਲਿਆ, ਅੱਜ ਇਹਦੇ ਕੋਲ ਨਹੀਂ, ਕੱਲ੍ਹ ਨੂੰ ਉਹਦੇ ਕੋਲ ਨਾ ਹੋਇਆ ਤਾਂ ਫਿਰ ਕੀ ਕਰੋਗੇ, ਠੀਕ ਹੈ ਨਾ। ਅਤੇ ਕੋਠੀਆਂ ਕਾਰਾਂ ਯਾਰ ਸਭ ਕੁਛ ਇੱਥੇ ਰਹਿ ਜਾਣੀ ਹੈ। ਦੇਖੋ ਕਮਾ ਕੇ ਹੀ ਖਾਣਾ ਪੈਣਾ, ਮਾਂ ਪਿਓ ਦੀ ਜਾਇਦਾਦ ਹੈਗੀ ਹੈ ਉਹ ਮੁੱਕ ਜਾਣੀ ਹੈ, ਠੀਕ ਹੈ ਨਾ। ਨਾ ਤਾਂ ਦੇਖੋ ਕਿਸੇ ਦੀ ਨਹੀਂ ਹੋ ਕੇ ਰਹਿੰਦੀ, ਅਤੇ ਜਿਹੜਾ ਵੀ ਧਰਤੀ 'ਤੇ ਆਇਆ ਉਹਨੇ ਜਾਣਾ ਜ਼ਰੂਰ ਹੈ। ਪਰ ਇੱਕ ਗੱਲ ਕਵਾਂਗਾ, ਜੇ ਇੱਜ਼ਤ ਮਾਣ ਜੇ ਅਗਰ ਇੱਕ ਦੂਜੇ ਨੂੰ ਦੇਣਾ ਹੈ ਨਾ ਤਾਂ ਇਸ ਤਰ੍ਹਾਂ ਦਿਓ ਯਾਰ। ਮੈਂ ਤਾਂ ਕਹਿੰਦਾ ਕਿ ਜਿੱਦਾਂ ਹੁਣ ਦੇਖੋ ਅਸੀਂ ਇੱਕ ਦੂਜੇ ਨੂੰ ਸਮਝਦੇ ਹਾਂ, ਕੋਈ ਵੱਡੀ ਗੱਲ ਥੋੜ੍ਹਾ ਨਾ ਹੈਗੀ ਯਾਰ। ਇਹ ਦੇਖੋ ਮਾਣ ਹੀ ਹੈ। ਆਹ ਸਵੇਰੇ ਸ- ਲੈ ਕੇ ਸਮਝ ਲਓ ਪੰਜ ਵਜੇ ਤੋਂ ਉੱਠ ਕੇ ਅਤੇ ਦੋਨੋਂ ਜਣ ਮੱਥਾ ਟੇਕ ਕੇ ਗੁਰਦੁਆਰੇ, ਬੱਚੇ ਸਕੂਲੇ ਛੱਡ ਕੇ ਅਤੇ ਆਪਣਾ ਕੰਮ ਧੰਦੇ 'ਤੇ ਲੱਗੇ ਹੋਏ ਹਾਂ। ਐਸੀ ਕੋਈ ਦਿੱਕਤ ਨਹੀਂ, ਅਗਰ ਇੱਕ ਦੂਜੇ ਨੂੰ ਸਮਝਦੇ ਤਾਂ ਹੀ ਇਤਨੀ ਦੂਰ ਤੱਕ ਪਹੁੰਚੇ ਹਾਂ। ਦੇਖੋ ਸ਼ੱਕ ਸ਼ੱਕ ਦੀ ਬਿਮਾਰੀ ਬਹੁਤ ਤਗੜੀ ਹੈ ਜੀ। ਕਹਿੰਦੇ ਦਿਮਾਗ ਤੋਂ ਜਿਹਨੇ ਜਾਣਾ ਹੈਗਾ ਨਾ ਜੀ, ਉਹ ਪਹਿਲਾਂ ਹੀ ਚੱਲ ਜਾਂਦਾ ਹੁੰਦਾ ਹੈ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸ਼ੱਕ ਕਰਕੇ ਨਾ ਜੀ ਬੰਦਾ ਨਿਕਲ ਜਾਂਦਾ ਹੁੰਦਾ, ਐਸੀ ਕੋਈ ਦਿੱਕਤ ਨਹੀਂ। ਤੁਸੀਂ ਸ਼ੱਕ ਕਰਨਾ ਛੱਡੋ, ਜਿਹਨੇ ਜਾਣਾ ਜਾਣ ਦਿਓ, ਕੋਈ ਦਿੱਕਤ ਨਹੀਂ ਹੈ ਯਾਰ। ਜੇ ਤੁਹਾਡੇ 'ਚ ਅੱਛਾਈ ਹੈ ਨਾ, ਉਹ ਆਪੇ ਬੰਦਾ ਉੱਥੇ ਰਹੇਗਾ।
ਬਿਲਕੁਲ ਜੀ। ਤੇ ਮੈਨੂੰ ਇਸ ਤੋਂ ਬਾਬਾ ਜੀ ਅ, ਗੱਲ ਕਰੀਏ, ਕਹਿੰਦੇ ਮਾੜਾ ਸਮਾਂ ਬੜਾ ਦੌਰ ਸੀ, ਬੜਾ ਹੰਢਾਇਆ ਆਪਣੇ ਪਿੰਡ ਦੇ। ਜਦੋਂ ਨਹੀਂ ਸੀ ਮੋਬਾਇਲ ਦਾ ਕੰਮ ਕਰਦੇ ਉਦੋਂ ਕੀ ਹਾਲਾਤ ਸੀ, ਕਿਹੜਾ ਕੰਮ ਕਰਕੇ ਆਪਣਾ ਰੋਜੀ ਰੋਟੀ ਚਲਾਈ, ਤੇ ਕਦੇ ਸੋਚਿਆ ਨਹੀਂ ਵੀ ਨੌਕਰੀ ਕੀਤੀ ਜਾਵੇ, ਕੋਈ ਕਾਰੋਬਾਰ ਸ਼ੁਰੂ ਸ਼ੁਰੂ ਕੀਤਾ ਜਾਵੇ? ਬੜੀਆਂ ਨੌਕਰੀਆਂ ਮਿਲਦੀਆਂ ਪ੍ਰਾਈਵੇਟ ਜਾਂ ਸਰਕਾਰੀ।
ਨਹੀਂ, ਨੌਕਰੀਆਂ ਤੇ ਕੋਈ ਦੇਣ ਨੂੰ ਰਾਜੀ ਨਹੀਂ ਜੀ। ਸਰਕਾਰੀਆਂ ਤੇ ਬੜੀ ਦੂਰ ਦੀ ਗੱਲ, ਲੋਕੀ ਪ੍ਰਾਈਵੇਟ ਨਹੀਂ ਦਿੰਦੇ। ਨਿਹੰਗ ਸਿੰਘਾਂ ਨੂੰ ਤਾਂ ਉੱਦਾਂ ਹੀ ਨਹੀਂ ਪੁੱਛਦੇ। ਜਦ ਕਿ ਦੇਖ ਲਓ ਅੱਜ ਅਸੀਂ ਉਸੇ ਸਿਖਰ 'ਤੇ, ਸਰਕਾਰ ਸਾਨੂੰ ਕੁਝ ਕਰਨ ਨੂੰ ਤਾਂ ਕਵੇ। ਅਸੀਂ ਜੇ ਮੋਬਾਇਲ ਬਣਾ ਸਕਦੇ ਤਾਂ ਅਸੀਂ ਪਤਾ ਨਹੀਂ ਬਿਜ਼ਨਸ 'ਚ ਕਿੱਥੇ ਅੱਗੇ ਵੱਧ ਸਕਦੇ ਹਾਂ, ਸਾਨੂੰ ਮੌਕਾ ਤਾਂ ਦੇਵੇ। ਪਰ ਚਲੋ ਦੂਰ ਦੇ ਸਰਕਾਰ ਤਾਂ ਛੱਡੋ ਜੀ, ਸਾਨੂੰ ਆਪ ਜਿਹੜੇ ਇੱਥੇ ਮੁਹੱਲੇ 'ਚ ਜਿਹੜੇ ਸਾਨੂੰ ਨੌਕਰੀ ਮੰਗਣ ਜਾਂਦੇ ਆ, ਹੋਟਲਾਂ ਤੱਕ ਨਹੀਂ ਮਿਲੀ ਇਹ ਨੌਕਰੀ, ਤਾਂ ਅਸੀਂ ਬਾਹਰ ਕਿਉਂ ਕਹੀਏ। ਅੱਜ ਬਿਜ਼ਨਸ ਆਪਣਾ ਕਰਨਾ ਪੈ ਗਿਆ ਔਖਾ ਸੌਖਾ ਹੋ ਕੇ, ਦੇਖੋ ਅੱਜ ਚਲਾ ਹੀ ਰਹੇ ਹਾਂ। ਪਰ ਅੱਜ ਸਕਸੈਸ ਤਾਂ ਹੀ ਹੈਗਾ ਜੀ ਜੇ ਨਾਲ ਵਾਈਫ ਖਲੋਤੀ ਹੈ, ਵਰਨਾ ਅੱਜ ਮੈਂ ਵੀ ਨਹੀਂ ਹੋ ਸਕਦਾ, ਕਿਉਂਕਿ ਨੌਕਰੀਆਂ ਤਾਂ ਕਿਸੇ ਨੂੰ ਨਿਹੰਗ ਸਿੰਘ ਨੂੰ ਤਾਂ ਦੇਣੀ ਨਹੀਂ ਕਿਸੇ ਨੇ, ਭੁੱਲ ਕੇ ਵੀ ਨਹੀਂ ਦੇਣੀ ਕਿ ਨਿਹੰਗ ਸਿੰਘ ਹੈ ਜੀ, ਇਹਨੇ ਕੀ ਕਰਨਾ, ਕਰਨਾ ਕੀ ਆਉਂਦਾ ਜੀ।
ਕੀ ਕਹਿੰਦੇ?
ਕਹਿਣਾ ਇੱਕੋ ਹੈ ਜੀ, ਦਸ ਵੀਹ ਪੰਜਾਹ ਰੁਪਏ ਬਾਬਾ ਜੀ ਲੈ ਲਓ, ਤੁਹਾਨੂੰ ਨੌਕਰੀ ਦੇਣ ਦੀ ਲੋੜ ਨਹੀਂ। ਜਦ ਕਿ ਅਸੀਂ ਖੁਦ ਕਾਰੀਗਰ ਹਾਂ, ਅਸੀਂ ਕਾਰੀਗਰ ਹਾਂ ਜੀ, ਬੈਸਟ ਕਾਰੀਗਰ ਹਾਂ ਅਸੀਂ। ਰੋਟੀ ਪਾਣੀ ਤੋਂ ਲੈ ਕੇ, ਤੰਦੂਰ ਤੋਂ ਲੈ ਕੇ, ਚਿਕਨ ਤੋਂ ਲੈ ਕੇ, ਮੈਂ ਨਿਹੰਗ ਸਿੰਘ ਹੋ ਕੇ ਚਿਕਨ ਦਾ ਕਾਰੀਗਰ, ਬੈਸਟ ਕੁਕਿੰਗ ਕੀਤੀ ਹੋਈ ਜੇ, ਨਾ ਚੱਲਦਾ ਜੇ ਸਾਡਾ। ਚਲੋ ਇਹਨਾਂ ਚੀਜ਼ਾਂ 'ਤੇ ਆਪਣੇ ਫਾਦਰ ਸਾਹਿਬ ਦੇ ਨਾਲ ਅਸੀਂ ਬੜਾ ਕੁਛ ਕੀਤਾ ਹੈ। ਆ ਮੇਰੇ ਮ- ਮਾਤਾ ਜੀ ਬੈਠੇ ਨੇ, ਉਸਤਾਦ ਹੈਗੇ ਸਾਡੇ, ਸਗੋਂ ਇਹਨਾਂ ਨੇ ਸਾਨੂੰ ਸਭ ਕੁਛ ਸਿਖਾਇਆ ਹੈ।
ਕਿਹੜੀ ਜਗ੍ਹਾ ਤੋਂ ਬਾਬਾ ਜੀ ਪਿੱਛੋਂ?
ਮੈਂ ਹਰਿਆਣੇ ਤੋਂ ਜੀ।
ਹਰਿਆਣੇ।
ਜੀ ਬਿਲਕੁਲ ਜੀ, ਹਰਿਆਣੇ ਤੋਂ ਹੈਗਾ ਜੀ। ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਈ ਜੀ ਅੱਜ ਤੱਕ। ਮੇਰੇ ਮਾਂ ਪਿਓ ਨੇ ਬਹੁਤ ਸਪੋਰਟ ਕੀਤੀ ਹੈ, ਮੇਰੀ ਘਰ ਦੇ ਨੇ ਸਪੋਰਟ ਕੀਤੀ ਹੈ ਮੈਨੂੰ ਅੱਗੇ ਵਧਣ ਵਾਸਤੇ। ਉਹਨਾਂ ਨਾਲੇ ਅੱਜ ਮੈਂ ਜਿੱਥੇ ਤੱਕ ਆਣਾ ਹੈ, ਬਾਬਾ ਦੀਪ ਸਿੰਘ ਸਾਡਾ ਖੰਡੇ ਵਾਲਾ ਬਾਪੂ ਸਾਡਾ, ਉਹਦਾ ਸਿਰ 'ਤੇ ਹੱਥ ਆ, ਮੈਨੂੰ ਕਿਸੇ ਚੀਜ਼ ਦੀ ਡਰ ਹੀ ਨਹੀਂ ਜੀ। ਮੈਂ ਬਹੁਤ ਦੂਰ ਤੱਕ ਪਹੁੰਚ ਚੁੱਕਿਆ। ਰਹੀ ਵਾਈਫ ਅਤੇ ਨਾਲੇ ਮਾਂ ਮੇਰੀ ਹਮੇਸ਼ਾ ਨਾਲ ਰਹੇ, ਬਾਕੀ ਅੱਗੇ ਵੀ ਹੋ ਜਾਣਾ।
ਮੈਨੂੰ ਇਸ ਤੋਂ ਕਹਿੰਦੇ ਜਦੋਂ ਹਰਿਆਣੇ 'ਚੋਂ ਵਾਪ ਇੱਥੇ ਆਏ ਸੀ, ਪੰਜਾਬ ਆਏ ਸੀ, ਅੰਮ੍ਰਿਤਸਰ ਸਾਹਿਬ ਆਏ ਸੀ, ਕਹਿੰਦੇ ਬਹੁਤ ਮਾੜਾ ਸਮਾਂ ਸੀ। ਕਹਿੰਦੇ ਰਸ਼ਕਾ ਤੱਕ ਚਲਾਇਆ। ਮੈਨੂੰ ਦੱਸਿਆ ਭੈਣ ਜੀ ਨੇ ਵੀ ਇਸ ਤਰ੍ਹਾਂ ਦੇ ਹਾਲਾਤ ਸੀ, ਬੱਚਾ ਬਿਮਾਰ ਸੀ ਤੇ ਸੌ ਰੁਪਈਆ ਤੱਕ ਕਹਿੰਦੇ ਕੋਲ ਹੈ ਨਹੀਂ ਸੀ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਹਾਂ ਯਾਰ, ਇਹ ਤਾਂ ਤੁਸੀਂ ਬੜੀ ਵੱਡੀ ਸਵਾਲ ਪੁੱਛ ਲਿਆ ਤੁਸੀਂ। ਮੇਰੀ ਨਾ ਚਲੋ ਵਾਈਫ ਨੇ ਚਲੋ ਕਹਿ ਤਾ, ਮੈਂ ਯਾਦ ਵੀ ਨਹੀਂ ਕਰਨਾ ਚਾਹੁੰਦਾ। ਜਦੋਂ ਕਹਿੰਦੇ ਮੁਸੀਬਤ ਵਾਲਾ ਟਾਈਮ ਕੋਈ ਵੀ ਨਹੀਂ ਯਾਦ ਕਰਨਾ ਚਾਹੁੰਦਾ, ਪਿੱਛੇ ਬੈਕ ਦੇਖਣਾ ਹੀ ਨਹੀਂ ਚਾਹੁੰਦਾ। ਜੋ ਚੀਜ਼ ਨਿਕਲ ਗਿਆ ਸੋ ਨਿਕਲ ਗਿਆ। ਗੱਲ ਸੀ ਕਿ ਮੈਂ ਨਾ ਜੀ ਸਹੁਰਿਆਂ ਦੇ ਘਰੇ ਆ ਕੇ ਸਿਰਫ ਰਾਤੀ ਲੇਟਿਆ ਹੋਇਆ ਸੀ। ਸਵੇਰ ਹੋਈ ਤੇ ਦੇਖਿਆ ਜੀ ਬੱਚਿਆਂ ਦੇ ਤਾਪੜ ਨਿਕਲ ਆਏ। ਇੱਥੇ ਪੰਜਾਬ 'ਚ ਕਹਿੰਦੇ ਨੇ ਉਹਨੂੰ ਚਪਾਕੀ ਚਪਾਕੀ ਜੀ, ਕਹਿੰਦੇ ਨਹੀਂ ਉਹ ਲੈ ਜਾਓ ਤੇ ਬਾਬਿਆਂ ਕੋਲ ਜਾ ਕੇ ਫਾਂਡਾ ਕਰਾਇਓ। ਨਹੀਂ, ਪਰ ਮੈਂ ਇਹਨੂੰ ਨਾ ਜਿੱਦਾਂ ਉਹ ਲੋਕ ਕਹਿ ਦਿੰਦੇ ਕਈ ਵਾਰੀ ਚਿਕਨ ਪੌਕਸ ਜਾਂ ਕੁਛ ਕਹਿ ਦਿੰਦੇ, ਤੇ ਅਸੀਂ ਲੋਕ ਨਾ ਹਰਿਆਣੇ 'ਚ ਕਹਿੰਦੇ ਇਹਨੂੰ ਜੀ ਇੱਕ ਟੀਕਾ ਲਵਾ ਦਿਓ ਤੇ ਬਹਿ ਜਾਏਗਾ। ਤੇ ਮੇਰੇ ਬੱਚਿਆਂ ਦਾ ਇਹੀ ਹਾਲ ਸੀ। ਤੇ ਮੈਂ ਕਿਹਾ ਵੀ ਇਸ ਤਰ੍ਹਾਂ ਕਰੋ, ਟੀਕਾ ਲਵਾ ਦਿਓ। ਤੇ ਮੈਂ ਆਪਣੇ ਸੱਸ ਨੂੰ ਵੀ ਕਿਹਾ ਕਿ ਬਈ ਇੱਕ ਸੌ ਕੁ ਰੁਪਈਆ ਲੱਗਣਾ ਤੇ ਇਹਨੂੰ ਜਾ ਕੇ ਟੀਕਾ ਲਵਾਇਆ। ਉਹ ਕਹਿੰਦੀ ਬੇਟਾ ਇਸ ਤਰ੍ਹਾਂ ਹੈ, ਹੁਣ ਮੈਂ ਕੰਮ 'ਤੇ ਜਾਵਾਂਗੀ ਤੇ ਸੌ ਰੁਪਈਆ ਸ਼ਾਮੀ ਮਿਲੇਗਾ ਤੇ ਤਦ ਲਗਾ ਕੇ ਲਿਆਵਾਂਗੇ ਟੀਕਾ। ਤੇ ਮੈਂ ਨਾ ਸੁਣ ਕੇ ਹੈਰਾਨ ਹੋ ਗਿਆ। ਮੈਂ ਕਿਹਾ ਯਾਰ ਦੇਖੋ, ਅਗਰ ਮੈਂ ਇਸ ਤਰ੍ਹਾਂ ਮੰਜੇ 'ਤੇ ਪਿਆ ਰਿਹਾ ਤੇ ਗੱਲ ਨਹੀਂ ਬਣਨੀ। ਬ ਆਏ ਨੂੰ ਜੀ ਸਮਝ ਲਓ ਰਾਤ ਹੀ ਹੋਇਆ ਸੀ ਤੇ ਸਵੇਰੇ ਜੀ ਮੈਂ ਨਿਕਲਿਆ ਤੇ ਚੰਦਾ ਸੁਗਰ ਟਾਕੀ 'ਤੇ ਇੱਕ ਭਰਾ ਹੈਗਾ ਆਪਣਾ, ਰਿਕਸ਼ਾ ਮੰਗਿਆ ਉਹਦੇ ਕੋਲ। ਕਹਿੰਦਾ ਬਾਬਾ ਜੀ ਕੋਈ ਗੱਲ ਨਹੀਂ, ਤੁਸੀਂ ਚਲਾਓ, ਦਿੱਕਤ ਹੀ ਕੋਈ ਨਹੀਂ ਹੈ, ਤੁਸੀਂ ਚਲਾਓ, ਕੋਈ ਦਿੱਕਤ ਨਹੀਂ। ਸ਼ਾਮ ਤੱਕ ਵੈਸੇ ਪੈਸੇ ਵੀ ਬਣੇ, ਉਹਨੇ ਪੈਸੇ ਵੀ ਨਹੀਂ ਲਿੱਤੇ, ਮੈਂ ਸਹੀ ਦੱਸਾਂ। ਉਹ ਕਹਿੰਦਾ ਮੈਨੂੰ ਕਿਰਾਏ ਦੀ ਲੋੜ ਨਹੀਂ ਬਾਬਾ ਜੀ। ਬਾਕੀ ਮੈਂ ਰਿਕਸ਼ਾ ਚਲਾ ਕੇ ਮਾਰਕੀਟ ਦਾ ਪਤਾ ਕੀਤਾ ਕਿ ਬਈ ਕਿੱਥੇ ਮਾਰਕੀਟ ਹੈ, ਕੀ ਹੈ, ਕੀ ਨਹੀਂ ਹੈਗਾ ਮਾਰਕੀਟ 'ਚ ਕਿੱਥੇ ਆਪਣਾ। ਤੇ ਮੈਂ ਆਪਣਾ ਆਧਾਰ ਕਾਰਡ ਲੈ ਕੇ ਜੀ ਇੱਥੇ ਆ ਕੇ ਸਾਰਿਆਂ ਨੂੰ ਪੁੱਛਦਾ ਰਿਹਾ, ਪੂਰੀ ਲਿਬਰਟੀ ਮਾਰਕੀਟ 'ਚ ਪੁੱਛਦਾ ਰਿਹਾ ਕਿ ਭਾਜੀ ਬੰਦੇ ਦੀ ਲੋੜ ਹੈ ਤੁਹਾਨੂੰ, ਕਿਸੇ ਨੇ ਕੰਮ ਵਾਸਤੇ ਲੋੜ ਹੈ। ਤੇ ਮੈਂ ਜੀ ਬੜਾ ਖੱਜਲ ਹੋਇਆ, ਲੇਕਿਨ ਚਲੋ ਕੋਈ ਐਸੀ ਗੱਲ ਨਹੀਂ। ਇੱਥੇ ਸਾਈਂ ਵਾਲੇ ਹੈਗੇ ਸਾਡੇ, ਤੇਰਾਂ ਨੰਬਰ ਦੁਕਾਨ ਹੁੰਦੀ ਉਹਨਾਂ ਦੀ, ਉਹਨਾਂ ਭਰਾ ਜੀ ਨੇ ਸਾਨੂੰ ਰੱਖ ਲਿਆ। ਕਹਿੰਦੇ ਬਾਬਾ ਜੀ ਟੈਨਸ਼ਨ ਨਾ ਲਓ ਯਾਰ, ਅਸੀਂ ਤੁਹਾਡੇ ਨਾਲ ਆ। ਨਹੀਂ ਅੱਜ ਦੀ ਡੇਟ 'ਚ ਕੋਈ ਸਾਥ ਨਹੀਂ ਦਿੰਦਾ, ਉਹਨਾਂ ਭਾਜੀ ਨੇ ਸਾਥ ਦਿੱਤਾ। ਇੱਕ ਬਾਕੂ ਭਾਜੀ ਹੈਗੇ, ਸਾਨੂੰ ਉੱਥੋਂ ਖੰਡ ਵਾਲੇ ਤੋਂ ਚੁੱਕ ਕੇ ਲਿਆਂਦਾ ਉਹਨਾਂ ਨੇ ਇੱਥੇ ਮਾਰਕੀਟ ਦੇ ਵਿਚਕਾਰ। ਬਾਕੀ ਰਹੀ ਆ ਦੁਕਾਨ ਦੇ ਮਾਲਕ ਦੀ ਜਿੰਨੀ ਸਿਫਤ ਕਰਾਂ ਜੀ ਉਨੇ ਘੱਟ ਆ ਜੀ। ਉਹਨਾਂ ਨੇ ਸਾਨੂੰ ਲੋਕਡਾਊਨ 'ਚ ਭਾਜੀ ਕਿਰਾਇਆ ਤੱਕ ਨਹੀਂ ਲਿੱਤਾ ਜੀ। ਇੱਥੇ ਤੱਕ ਬੈਠਾ ਤੇ ਇੱਕ ਸਾਡੇ ਸਵਾਮੀ ਭਾਜੀ ਜਿਹਨੂੰ ਕਹਿੰਦੇ ਜੋਲੀ ਪ੍ਰਧਾਨ ਦੇ ਜਵਾਈ ਸਾਹਿਬ ਹੈਗੇ ਆ, ਤੇ ਇੱਕ ਸਾਡੇ ਗੌਰਵ ਭਾਜੀ ਜਿਨ੍ਹਾਂ ਦੀ ਹੁਣ ਦੁਕਾਨ ਹੈਗੀ ਹੈ। ਅੱਜ ਵੀ ਭਾਈ ਉਹਨਾਂ ਦੇ ਮੈਂ ਕਹਿੰਦਾ ਬੱਚੇ ਜੀਣ, ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਹੁਣ ਤੱਕ ਇਸ ਦੁਕਾਨ ਦੇ ਵਿਚਕਾਰ ਪਗੜੀ ਨਹੀਂ, ਕੋਈ ਕੁਛ ਨਹੀਂ, ਫਿਰ ਵੀ ਅੱਜ ਵੀ ਇੱਥੇ ਬਿਠਾ ਕੇ ਅੱਜ ਰਾਜਿਆਂ ਵਾਂਗੂ ਰੱਖਿਆ ਉਹਨਾਂ ਨੇ।
ਤੇ ਮੈਨੂੰ ਦੱਸੋ, ਕਹਿੰਦੇ ਵੀ ਅ, ਕਿਸੇ ਵਾਰ ਸੌ ਰੁਪਈਆ ਨਹੀਂ ਸੀ, ਇਸ ਤਰ੍ਹਾਂ ਮਾੜੇ ਹਾਲਾਤ ਸੀ। ਅੱਜ ਕਹਿੰਦੇ ਲੱਖਾਂ 'ਚ ਖੇਡਦੇ ਨੇ, ਲక్ష్ਮੀ ਕਹਿੰਦੇ ਬਿਲਕੁਲ ਤੁਹਾਡੀ ਨਾਲ ਹੀ ਬੈਠਦੀ ਆ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ? ਕਹਿੰਦੇ ਕਿਸੇ ਵੇਲੇ ਸੌ ਸੌ ਰੁਪਏ ਤਰਸਦੇ ਸੀ, ਕਹਿੰਦੇ ਕਹਿੰਦੇ ਅੱਜ ਭਾਵੇਂ ਪੈਸੇ ਵੀ ਕਹਿੰਦੇ ਤੁਹਾਨੂੰ ਗਿਣਨੇ ਨਹੀਂ ਆਉਂਦੇ, ਤੇ ਕਹਿੰਦੇ ਪੈਸਿਆਂ ਦਾ ਢੇਰ ਲੱਗਾ ਹੁੰਦਾ। ਕਹਿੰਦੇ ਘਰ ਦੀ ਜਿਹੜੀ ਔਰਤ ਆ ਤੁਹਾਡੀ ਧਰਮ ਪਤਨੀ, ਕਹਿੰਦੇ ਲక్ష్ਮੀ ਦਾ ਰੂਪ ਆ, ਕਹਿੰਦੇ ਪੈਸੇ ਸਾਰੇ ਜਿੰਨੀ ਕਿਰਪਾ ਹੁੰਦੀ ਆ ਸਾਰੀ ਉਹਨਾਂ ਕੋਲ ਹੁੰਦੀ ਆ।
ਦੇਖੋ ਜੀ, ਪਹਿਲੇ ਨੰਬਰ 'ਤੇ ਜੀ ਪੈਸੇ ਨੂੰ ਸਮਝਣਾ ਜੀ ਕੋਈ ਨਹੀਂ ਸਮਝ ਸਕਦਾ।
ਪੈਸੇ ਜਿਹੜੇ ਜੀ ਦੇਖੋ, ਇੱਕ ਤਾਂ ਹੱਥ ਦੀ ਮੈਲ ਹੈ। ਪਹਿਲਾਂ ਤਾਂ ਤੁਸੀਂ ਆਪਣੇ ਘਰ ਦੇ ਨੂੰ ਸਮਝੋ ਤਾਂ ਪੈਸਾ ਆਪੇ ਆ ਜਾਊਗਾ, ਕਿਉਂਕਿ ਲਕਸ਼ਮੀ ਜਦੋਂ ਖੁਸ਼ ਤਾਂ ਲਕਸ਼ਮੀ ਆਪੇ ਖੁਸ਼ ਹੋ ਜਾਣੀ ਜੇ। ਜੇ ਉਹ ਦੇਵੀ ਨੂੰ ਖੁਸ਼ ਕਰਨਾ ਫੋਟੋਆਂ ਵਾਲੇ ਨੂੰ, ਪਹਿਲਾਂ ਤਾਂ ਆਪਣੇ ਘਰ ਦੇ ਨੂੰ ਖੁਸ਼ ਕਰੋ, ਫਿਰ ਤਾਂ ਤੇ ਗੱਲ ਬਣੇ ਜੀ। ਚਲੋ ਮੈਂ ਜੀ ਜਿੱਥੇ ਤੱਕ ਸਮਝਿਆ, ਦੇਖੋ ਮੇਰਾ ਕੰਮ ਹੈ ਜੀ ਕਾਰਜ ਕਰਨਾ, ਅਤੇ ਬਾਕੀ ਮੇਰੇ ਘਰ ਦੇ ਨੇ ਬੜਾ ਸਾਥ ਦਿੱਤਾ। ਚਲੋ ਅੱਗੇ ਇਹ ਵੀ ਨਾਲ ਤੁਰਦੀ ਹੈ ਮੇਰੇ, ਅਤੇ ਜੇ ਹੁਣ ਜੇ ਖੁਸ਼ੀਆਂ ਪਾ ਰਹੀਆਂ ਤਾਂ ਜੀ ਇਹਦਾ ਫਲ ਹੀ ਹੈ ਜੀ, ਅਤੇ ਨਾਲ ਮੈਨੂੰ ਵੀ ਮਿਲ ਰਿਹਾ ਜੀ।
ਤੇ ਮੈਨੂੰ ਇਸ ਤੋਂ ਵੀ ਬਾਬੇ ਅਹ ਕਹਿ ਲਓ ਵੀ ਬਾਪੂ ਖੰਡੇਵਾਲ ਦੀ ਕਿੰਨੀ ਕੁ ਕਿਰਪਾ, ਜਦੋਂ ਆਏ ਸੀ ਬੜੇ ਮਾੜੇ ਹਾਲਾਤ ਸੀ, ਪਰ ਫਿਰ ਵੀ ਮਨ ਨਹੀਂ ਡੋਲਿਆ, ਫਿਰ ਵੀ ਹਿੰਮਤ ਰੱਖੀ ਆ। ਬਾਪੂ ਦੀ ਕਹਿੰਦੇ ਸਿਰ ਤੇ ਹੱਥ ਹੋਵੇ ਤੇ ਬੰਦਾ ਮਾੜੇ ਚ ਮਾੜਾ ਸਮਾਂ ਨਿਕਲ ਜਾਂਦਾ। ਅੱਜ ਚੰਗਾ ਸਮਾਂ ਵਾ ਤੇ ਕਿੰਨਾ ਕੁ ਬਾਬੇ ਦਾ ਕਹਿ ਲਓ ਵੀ ਬਾਪੂ ਖੁੰਡੇ ਵਾਲਾ ਕਿੰਨਾ ਕੁ ਸ਼ੁਕਰ ਕਰਦੇ ਕਰਦੇ ਹੋ?
ਮੈਂ ਤਾਂ ਇੱਕ ਗੱਲ ਕਵਾਂਗਾ ਜੀ, ਜੇ ਅੱਜ ਅਸੀਂ ਜਿਸ ਬਦੌਲਤ ਵੀ ਜਿੱਥੇ ਤੱਕ ਵੀ ਪਹੁੰਚੇ ਹਾਂ ਜੀ, ਅੱਜ ਮੈਂ ਸਾਰਾ ਬਾਬੂ ਖੰਡੇ ਵਾਲੇ ਕਰਕੇ। ਅੱਜ ਅਸੀਂ ਜਿਹੜੇ ਦੂਰੋਂ ਚੌਂਕੀਆਂ ਭਰਦੇ ਹਾਂ, ਜਿੱਦਾਂ ਵੀ ਕਹਿ ਲਓ ਜਾ ਕੇ ਬੈਠੇ ਹਾਂ, ਚੁਪਹਿਰਾ ਕਰਦੇ ਹਾਂ ਅਸੀਂ, ਐ ਚੁਪਹਿਰਾ ਸਾਹਿਬ ਬਹਿ ਕੇ ਜੀ ਅਸੀਂ ਭਰਦੇ ਨਾ, ਜਿੱਦਾਂ ਮਰਜ਼ੀ ਦੁਕਾਨ 'ਤੇ ਬਹਿੰਦੇ ਹਾਂ। ਅੱਜ ਗੁਰੂ ਮਹਾਰਾਜ ਜੀ ਆਪ ਆ ਕੇ ਸਾਡੀ ਦੁਕਾਨ 'ਤੇ ਬੈਠੇ। ਤੁਸੀਂ ਕਿਰਪਾ ਦੇਖਣੀ ਤਾਂ ਆਹ ਦੁਕਾਨ 'ਤੇ ਦੇਖ ਲਓ ਪਹਿਲਾਂ, ਕਿਉਂਕਿ ਲੈਣ ਗਿਆ ਸੀ, ਆਹ ਵੀ ਫੋਟੋ ਲੈਣ ਗਿਆ ਸੀ ਅਤੇ ਮੇਰੇ ਕੋਲ ਤਾਂ ਪੈਸੇ ਹੀ ਨਹੀਂ ਸੀ। ਕੋਈ ਕਹੇਗਾ ਜੀ ਆ ਮੈਨੂੰ ਜਿਹੜੀ ਆ ਫੋਟੋ ਜਿਹੜੀ, ਜੋ ਕੋਈ ਕਹੇਗਾ ਜੀ ਭਾਜੀ ਇਹ ਹਜ਼ਾਰ ਕੁ ਰੁਪਏ 'ਚ ਫੋਟੋ ਹੋਏਗੀ। ਉਹਨੇ ਕਿਹਾ ਬਾਬਾ ਨਾਰਾਜ਼ ਨਾ, ਜੇ ਤੂੰ ਲੈਣ ਆਇਆ ਨਾ ਤੇ ਕਿੰਨੇ ਪੈਸੇ ਨੇ ਉਹਨੇ ਦੇ ਦੇ। ਮੈਂ ਕਿਹਾ ਭਾ ਮੇਰੇ ਕੋਲ ਤਾਂ ਪੈਸੇ, ਕਹਿੰਦਾ ਰੁਪਈਆ ਦੇ ਦੀ ਬੇਸ਼ੱਕ। ਮੈਂ ਕਿਹਾ ਯਾਰ ਮੇਰਾ ਇਹ ਲੈਣ ਦਾ ਮਨ ਹੈਗਾ। ਕਹਿੰਦਾ ਬਾਬਾ ਇਹੀ ਦੇ ਕੇ ਫੇਰੂੰਗਾ। ਉਹਨੇ ਕਿਹਾ ਭਾਈ ਭਾਵੇਂ ਪੈਸੇ ਨਾ ਦੇ, ਪਰ ਮੇਰੇ ਤੋਂ ਪੈਸਾ ਲੈ ਕੇ ਉਹਨੇ ਵੀ ਨਾ, ਉਹਨੇ ਕਿਹਾ ਹਜ਼ਾਰ ਹੀ ਦੇ ਦੇ, ਕੋਈ ਦਿੱਕਤ ਨਹੀਂ ਹੈ। ਪਰ ਉਹਨੇ ਭੇਜਿਆ, ਅੱਜ ਆਪ ਮਰਜ਼ੀ ਦੇ ਨਾਲ ਬਾਬਾ ਜੀ ਆ ਕੇ ਇੱਥੇ ਬੈਠੇ ਨੇ। ਜਦੋਂ ਬਹਿ ਗਏ ਨੇ ਤਾਂ ਭਾਅ ਜੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਈ ਹੈ ਮੈਨੂੰ।
ਮੈਨੂੰ ਇਸ ਬਾਬਾ ਜੀ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ? ਕਹਿੰਦੇ ਵੀ ਜਿਹੜਾ ਵੀ ਸ਼ਹੀਦਾਂ ਸਾਹਿਬ ਬਾਬਾ ਅ, ਦੀਪ ਸਿੰਘ ਦੇ ਗੋਲਾ ਸਾਹਿਬ 'ਚ ਜਦੋਂ ਅਰਦਾਸ ਬੇਨਤੀ ਕਰਦਾ, ਉੱਥੇ ਜਾ ਕੇ ਚੁਪਹਿਰਾ ਸਾਹਿਬ ਕੱਟਦਾ ਤੇ ਕਹਿੰਦੇ ਉਹਦੀ ਆਸਾਂ ਮੁਰਾਦਾਂ ਸਾਰੀਆਂ ਪੂਰੀਆਂ ਹੁੰਦੀਆਂ। ਕਹਿੰਦੇ ਕਮੀ ਨਹੀਂ ਆਉਣ ਦਿੰਦੇ ਬਾਬਾ ਜੀ। ਲੋਕ ਝੋਲੀਆਂ ਖਾਲੀਆਂ ਲੈ ਕੇ ਆਉਂਦੇ ਨੇ ਤੇ ਝੋਲੀਆਂ ਭਰ ਭਰ ਜਾਂਦੇ ਨੇ ਲੋਕ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਮੈਂ ਇੱਕੋ ਗੱਲ ਕਵਾਂਗਾ ਜੀ, ਰਿਜ਼ਲਟ ਹੈਗਾ ਜੀ। ਮੈਂ ਉਹ ਗੁਰੂ ਦੇ ਦਰਬਾਰ ਦੇ ਵਿਚਕਾਰ ਜੀ ਮੈਂ ਝੋਲੀਆਂ, ਵਾਕਈ ਸਹੀ ਗੱਲ ਹੈ, ਮੈਂ ਅੱਡੀਆਂ ਤੇ ਮੇਰੀ ਭਰ ਕੇ ਹੀ ਆਈਆਂ ਨੇ। ਜੇ ਮੈਂ ਉਹਨਾਂ ਦੇ ਅਗਾੜੀ ਰੋਇਆ ਤੇ ਮੈਨੂੰ ਸਵੇਰ ਤੱਕ ਜੀ ਸਾਰੇ ਰਿਜ਼ਲਟ ਪੱਕੇ ਮਿਲੇ ਨੇ ਜੀ। ਗੁਰੂ ਦੇ ਘਰੋਂ ਮੈਂ ਕਦੀ ਅੱਜ ਤੱਕ ਖਾਲੀ ਆਇਆ ਹੀ ਨਹੀਂ। ਮੈਂ ਆਪਣੇ ਪਿਓ ਕੋਲੋਂ ਖਾਲੀ ਆਇਆ ਹੀ ਨਹੀਂ। ਮੈਂ ਸਮਝ ਲਓ ਉਹਨਾਂ ਦਾ ਪੁੱਤ ਹੈਗਾ ਤੇ ਇੱਕ ਸਿੰਘ ਵੀ ਹੈ ਉਹਨਾਂ ਦਾ, ਤੇ ਪਰ ਮੈਂ ਖਾਲੀ ਨਹੀਂ ਆਇਆ ਜੀ। ਮੈਂ ਕਦੀ ਅੱਜ ਤੱਕ ਜਿਹੜੀ ਚੀਜ਼ ਮੰਗੀ ਹੈ, ਮੈਨੂੰ ਘਰ ਤੋਂ ਬਾਹਰ ਤੋਂ ਹਰ ਚੀਜ਼ ਦੇ ਵਿਚਕਾਰ ਪੈਸਾ ਧੇਲਾ, ਬੱਚਿਆਂ ਦੀ ਸੋਚ ਸਮਝ, ਮੈਨੂੰ ਜੋ ਵੀ ਚਾਹੀਦਾ ਜੀ, ਇੱਥੇ ਤੱਕ ਮੇਰੇ ਬੱਚਿਆਂ ਨੂੰ ਜਿਹੜੀ ਮੱਤ ਵੀ ਬਖਸ਼ੀ ਹੈ ਨਾ ਜੀ, ਉਹਨਾਂ ਨੇ ਬਖਸ਼ੀ। ਅੱਜ ਮੈਨੂੰ ਵੀ ਜਿਹੜੀ ਬਖਸ਼ੀ, ਅੱਜ ਮੈਂ ਤੁਹਾਡੇ ਵਿਚਕਾਰ ਖਲੋਤਾ ਨਾ ਜੀ, ਤੇ ਸ਼ੁਕਰਾਨਾ ਉਹਨਾਂ ਦਾ, ਪਹਿਲ ਉਹਨਾਂ ਦੀ ਹੈ।
ਠੀਕ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ। ਤੁਸੀਂ ਦੇਖਿਆ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੇ। ਅੱਜ ਇਹ ਜਿਹੜੀ ਜੋੜੀ ਆ ਚਰਚਾ ਵਿੱਚ ਹੈ, ਲੋਕ ਬਹੁਤ ਮਾਣ ਸਤਿਕਾਰ ਕਰਦੇ ਨੇ, ਕਿਉਂਕਿ ਅਸੀਂ ਦੇਖਿਆ ਭਾਵੇਂ ਅਸੀਂ ਕਹਿੰਦੇ ਵੀ ਇੱਕੀਵੀਂ ਸਦੀ ਆ, ਭਾਵੇਂ ਜਿਹੜੀਆਂ ਅੱਜ ਕੱਲ੍ਹ ਔਰਤਾਂ, ਜਿਵੇਂ ਪਹਿਲੋਂ ਗੱਲ ਕੀਤੀ ਵੀ ਰੇਤ ਤੋਂ ਲੈ ਕੇ ਜਹਾਜ਼ ਤੱਕ ਚਲਾਉਂਦੀਆਂ ਨੇ, ਪਰ ਅੰਮ੍ਰਿਤਸਰ ਦੀ ਗੱਲ ਕਰੀਏ ਇਹ ਜੋੜੀ ਲੋਕਾਂ ਦੇ ਵਿੱਚ ਬੜੀ ਖੁਸ਼ ਦਿਲ ਆ, ਲੋਕ ਬਹੁਤ ਪਿਆਰ ਕਰਦੇ ਨੇ ਇਸ ਜੋੜੀ ਨੂੰ, ਕਿਉਂਕਿ ਭੈਣ ਮੋਬਾਇਲ ਰਿਪੇਅਰ ਕਰਦੀ ਆ, ਆਪਣੇ ਪਤੀ ਦੇ ਨਾਲ ਦੀ ਸੀਟ 'ਤੇ ਬੈਠ ਕੇ ਕੰਮ ਕਰਦੀ ਆ ਤੇ ਬਾਬਾ ਜੀ ਵੱਲੋਂ ਵੀ ਆਪਣੀ ਧਰਮ ਪਤਨੀ ਨੂੰ ਪੂਰਾ ਮਾਣ ਸਤਿਕਾਰ ਦਿੱਤਾ ਜਾਂਦਾ, ਘਰ ਦੀ ਲక్ష్ਮੀ ਕਹਿਣ ਦਾ, ਤੇ ਲక్ష్ਮੀਆਂ ਵਾਂਗ ਹੀ ਜਿਹੜੇ ਕਿ ਉਹ ਰੱਖਦੇ ਨੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਖਾਸ ਕੇ ਸਾਡੀ ਜਿਹੜੀ ਵੀਡੀਓ ਦੇਖਦੇ ਨੇ, ਜੇਕਰ ਤੁਸੀਂ ਆਪਣੀ ਧਰਮ ਪਤਨੀ ਨੂੰ ਪਿਆਰ ਕਰਦੇ ਹੋ, ਲక్ష్ਮੀਆਂ ਵਾਂਗ ਚਾਹੁੰਦੇ ਹੋ, ਤੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਤੇ ਹਮੇਸ਼ਾ ਮਾੜੇ ਸਮੇਂ 'ਚ ਜਿਹੜਾ ਲੰਘਦਾ ਵਾ, ਮਾੜੇ ਸਮੇਂ 'ਚ ਕਦੇ ਵੀ ਸਾਥ ਛੱਡ ਕੇ ਨਹੀਂ ਜਾਣਾ ਚਾਹੀਦਾ, ਚਾਹੇ ਔਰਤ ਹੈ ਚਾਹੇ ਮਰਦ ਆ। ਹਮੇਸ਼ਾ ਚੰਗੇ ਮਾੜਾ ਦਿਨ ਬੰਦੇ 'ਤੇ ਪੈਂਦੇ ਨੇ, ਮਾੜਾ ਸਮਾਂ ਤੇ ਚੰਗਾ ਸਮਾਂ ਆਉਂਦਾ, ਪਰ ਸਾਥ ਦੇਣ ਦੀ ਲੋੜ ਆ, ਨਾਲ ਖੜ੍ਹਨ ਦੀ ਲੋੜ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।